Good evening everybody, ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਵਿਦਿਆਰਥੀਆਂ ਦਾ ਤੁਹਾਡੇ ਆਪਣੇ ਸਟੱਡੀ ਚੈਨਲ ERUDITION STUDIES ਤੇ, ਜਿੱਥੇ ਤੁਹਾਨੂੰ ਮਿਲਦੀਆਂ ਇੱਕ ਦਿਨ ਦੇ ਵਿੱਚ ਦੋ ਲਾਈਵ ਕਲਾਸਿਸ। 8:30 ਵਜੇ ਕਲਾਸ ਜਿਹੜੀ ਤੁਸੀਂ ਜੁਆਇਨ ਐਟ ਪ੍ਰੈਜ਼ੈਂਟ ਕੀਤੀ ਹੋਈ ਆ, ਇਸ ਦੇ ਵਿੱਚ ਅਸੀਂ ਕਰਦੇ ਹਾਂ ਪੰਜਾਬੀ ਦੀ ਤਿਆਰੀ। ਆਪਣੀ ਪਿਛਲੀ ਕਲਾਸ ਦੇ ਵਿੱਚ ਤੁਸੀਂ ਕਿਹਾ ਸੀਗਾ ਕਿ ਅਰਥ ਪਰਿਵਰਤਨ ਦੀਆਂ ਦਿਸ਼ਾਵਾਂ ਕਰਵਾ ਦੇਣਾ, ਕਿਉਂਕਿ ਉਹ ਤੁਹਾਨੂੰ ਥੋੜੀਆਂ ਜਿਹੀਆਂ ਕਨਫਿਊਜ਼ ਕਰਦੀਆਂ, ਤੇ ਵੈਸੇ ਵੀ ਮੇਨਲੀ ਸਾਰੇ ਜਣੇ ਅਰਥ ਪਰਿਵਰਤਨ ਦੀਆਂ ਤਿੰਨ ਦਿਸ਼ਾਵਾਂ ਹੀ ਕਰਵਾਉਂਦੇ ਆ, ਰਾਈਟ? ਤਾਂ ਹੁੰਦੀਆਂ ਇਹਦੀਆਂ ਪੰਜ ਹੈ। ਤਾਂ ਮੈਂ ਤੁਹਾਨੂੰ ਉਦੋਂ ਕਿਹਾ ਸੀਗਾ ਕਿ ਤੁਹਾਡਾ ਆਪਾਂ ਇੱਕ ਪ੍ਰੋਪਰ ਥਿਉਰੀ ਲੈਕਚਰ ਲੈ ਲਾਂਗੇ। ਤਾਂ ਤੁਹਾਡੇ ਸਾਰਿਆਂ ਦੀ ਰਿਕੁਐਸਟ ਦੇ ਉੱਪਰ, ਖਾਸ ਕਰਕੇ ਪ੍ਰੀਤ ਜੀ ਨੇ ਉਸ ਦਿਨ ਕਿਹਾ ਸੀ, ਠੀਕ ਹੈ, ਤਾਂ ਮੈਂ ਤੁਹਾਨੂੰ ਅਰਥ ਪਰਿਵਰਤਨ ਕਹਿ ਲਓ ਜਾਂ ਫਿਰ ਅਰਥ ਵਿਕਾਸ ਕਹਿ ਲਓ, ਠੀਕ ਹੈ, ਉਹਦੀਆਂ ਦਿਸ਼ਾਵਾਂ ਦੇ ਬਾਰੇ ਦੇ ਵਿੱਚ ਅੱਜ ਆਪਾਂ ਟੌਪਿਕ ਕਰਨ ਵਾਲੇ ਆ। ਤਾਂ ਅੱਜ ਦਾ ਟੌਪਿਕ ਬਿਲਕੁਲ ਮੈਂ ਡਿਟੇਲ ਦੇ ਵਿੱਚ ਕਰਵਾਉਂਗੀ ਤੇ ਮੇਰੀ ਪੂਰੀ ਕੋਸ਼ਿਸ਼ ਰਹੇਗੀ, ਤੇ ਮੈਨੂੰ ਪਤਾ ਹੈ ਕਿ ਅੱਜ ਦੀ ਕਲਾਸ ਤੋਂ ਬਾਅਦ ਅਰਥ ਪਰਿਵਰਤਨ ਦੇ ਵਿੱਚ ਜਿੰਨੇ ਵੀ ਸਟੂਡੈਂਟਸ ਜਿਹੜੇ ਨੇ ਉਹ ਕਨਫਿਊਜ਼ ਹੁੰਦੇ ਆ ਨਾ, ਉਹ ਸਾਰੇ ਦੇ ਸਾਰੇ ਅੱਜ ਤੋਂ ਬਾਅਦ ਕਦੀ ਕਨਫਿਊਜ਼ ਨਹੀਂ ਹੋਣਗੇ। ਤੁਹਾਨੂੰ ਬਹੁਤ ਚੰਗੀ ਤਰ੍ਹਾਂ ਅਰਥ ਪਰਿਵਰਤਨ ਦੇ ਬਾਰੇ ਵਿੱਚ ਪਤਾ ਚੱਲੇਗਾ। ਠੀਕ ਹੈ ਜੀ, ਚਲੋ ਆਵਾਜ਼ ਗੂੰਜ ਰਹੀ ਹੈ, ਇੱਕ ਮਿੰਟ ਰੁਕੋ, ਮੈਂ ਘੱਟ ਕਰ ਦਿੰਦੀ ਆ, ਹੋ ਸਕਦਾ ਕਈ ਵਾਰੀ ਜ਼ਿਆਦਾ ਹੋਵੇ ਨਾ ਤਦ ਵੀ ਗੂੰਜਦੀ ਹੈ। ਇੱਕ ਵਾਰੀ ਮੈਨੂੰ ਹੁਣ ਦੱਸੋ ਕਿ ਇੰਨੀ ਆਵਾਜ਼ ਠੀਕ ਹੈ, ਘੱਟ ਤਾਂ ਨਹੀਂ ਗਈ ਜ਼ਿਆਦਾ? ਹਾਂਜੀ, ਦੱਸਿਓ ਇੱਕ ਵਾਰੀ, ਘਟੀ ਤਾਂ ਨਹੀਂ ਹੈ ਆਵਾਜ਼?
ਆਵਾਜ਼ ਗੂੰਜ ਰਹੀ ਹੈ।
ਹਾਂ, ਐਗਜ਼ੈਕਟਲੀ ਗੂੰਜ ਰਹੀ ਸੀ, ਬਿਲਕੁਲ ਬਿਲਕੁਲ। ਇੱਕ ਮਿੰਟ ਮੈਂ ਕਰ ਰਹੀ ਹਾਂ, ਮੈਂ ਮੇਰੇ ਮੋਬਾਈਲ ਤੋਂ ਇੱਕ ਵਾਰੀ ਨਾ ਪਹਿਲਾਂ ਦੇਖ ਲੈਂਦੀ ਹਾਂ, ਠੀਕ ਹੈ?
ਇੱਕ ਵਾਰੀ ਮੈਨੂੰ ਹੁਣ ਦੱਸੋ ਕਿ ਇੰਨੀ ਆਵਾਜ਼ ਠੀਕ ਹੈ, ਘੱਟ ਤਾਂ ਨਹੀਂ ਗਈ ਜ਼ਿਆਦਾ?
ਨਹੀਂ, ਹਾਲੇ ਵੀ ਗੂੰਜ ਰਹੀ ਹੈ ਨਾ। ਰੁਕੋ, ਮੈਂ ਹੋਰ ਘਟਾਉਂਦੀ ਹਾਂ।
ਹਾਂਜੀ, ਦੱਸਿਓ ਇੱਕ ਵਾਰੀ, ਘਟੀ ਤਾਂ ਨਹੀਂ ਆਵਾਜ਼?
ਮੈਨੂੰ ਤਾਂ ਲੱਗਦਾ 30 ਤੇ ਹੀ ਨਾ ਲੈ ਕੇ ਆਣੀ ਪਏ।
ਹਾਂ, ਐਗਜ਼ੈਕਟਲੀ ਗੂੰਜ ਰਹੀ ਸੀ, ਬਿਲਕੁਲ ਬਿਲਕੁਲ। ਇੱਕ ਮਿੰਟ ਮੈਂ ਕਰ ਰਹੀ ਹਾਂ, ਮੈਂ ਮੇਰੇ ਮੋਬਾਈਲ ਤੋਂ ਇੱਕ ਵਾਰੀ ਨਾ ਪਹਿਲਾਂ ਦੇਖ ਲੈਂਦੀ ਹਾਂ, ਠੀਕ ਹੈ? ਇੱਕ ਵਾਰੀ ਮੈਨੂੰ ਹੁਣ ਦੱਸੋ।
ਹੁਣ ਤੁਹਾਨੂੰ ਦੋ ਦੋ ਵਾਰ ਆਏਗੀ, ਮਾੜਾ ਜਿਹਾ ਥੋੜਾ ਰੁਕ ਜਾਓ।
ਰੁਕੋ, ਮੈਂ ਹੋਰ ਘਟਾਉਂਦੀ ਹਾਂ। ਹਾਂਜੀ, ਦੱਸਿਓ ਇੱਕ ਵਾਰੀ, ਘਟੀ ਤਾਂ ਨਹੀਂ ਆਵਾਜ਼?
ਹਾਂ, ਨਹੀਂ, ਮੈਂ ਕਰ ਰਹੀ ਹਾਂ ਨਛੱਤਰ ਜੀ।
ਨਾ ਲੈ ਕੇ ਆਣੀ ਪਏ। ਹਾਂ, ਐਗਜ਼ੈਕਟਲੀ ਗੂੰਜ ਰਹੀ ਸੀ, ਬਿਲਕੁਲ ਬਿਲਕੁਲ। ਇੱਕ ਮਿੰਟ ਮੈਂ ਕਰ ਰਹੀ ਹਾਂ, ਮੈਂ ਮੇਰੇ ਮੋਬਾਈਲ ਤੋਂ।
ਮੈਨੂੰ ਹੀ ਹੁਣ ਦੋ ਦੋ ਆਵਾਜ਼ਾਂ ਸੁਣ ਰਹੀ ਹਾਂ, ਬਟ ਇੱਕ ਮਿੰਟ ਰੁਕੋ।
ਹੁਣ ਤੁਹਾਨੂੰ ਦੋ ਦੋ ਵਾਰ ਆਏਗੀ, ਮਾੜਾ ਜਿਹਾ ਥੋੜਾ ਰੁਕ ਜਾਓ। ਰੁਕੋ, ਮੈਂ ਹੋਰ ਘਟਾਉਂਦੀ ਹਾਂ। ਹਾਂਜੀ, ਦੱਸਿਓ ਇੱਕ ਵਾਰੀ, ਘਟੀ ਤਾਂ ਨਹੀਂ ਆਵਾਜ਼? ਹਾਂ, ਨਹੀਂ, ਮੈਂ ਕਰ ਰਹੀ ਹਾਂ ਨਛੱਤਰ ਜੀ।
ਹਾਲੇ ਵੀ ਜ਼ਿਆਦਾ ਹੈ। ਆ ਆ ਹਾਲੇ ਵੀ ਪੂਰੀ ਕਲੀਅਰ ਨਹੀਂ ਹੈ। ਰੁਕੋ ਰੁਕੋ ਰੁਕੋ, ਆਪਾਂ ਹੋਰ ਘਟਾ ਲੈਂਦੇ ਹਾਂ।
ਇਸ ਤੋਂ ਨੀਚੇ ਤਾਂ ਸੁਣਨੀ ਨਾ ਬੰਦ ਹੋ ਜੇ। ਇੱਕ ਮਿੰਟ ਰੁਕੋ, ਮੈਂ ਥੋੜੀ ਦੇਰ ਬਾਅਦ ਇੱਕ ਵਾਰੀ ਆਪਦੇ ਮੋਬਾਈਲ ਤੇ ਦੇਖੂੰਗੀ, ਕਿਉਂਕਿ ਮੈਨੂੰ ਦੋ ਦੋ ਤਿੰਨ ਤਿੰਨ ਆਵਾਜ਼ਾਂ ਆ ਰਹੀਆਂ ਨਾ। ਨਹੀਂ, ਹੁਣ ਤਾਂ ਠੀਕ ਹੈ।
ਹਾਲੇ ਵੀ ਪੂਰੀ ਕਲੀਅਰ ਨਹੀਂ ਹੈ। ਰੁਕੋ ਰੁਕੋ ਰੁਕੋ, ਆਪਾਂ ਹੋਰ ਘਟਾ ਲੈਂਦੇ ਹਾਂ।
ਕਿਵੇਂ ਹੈ ਨਾ, ਕਦੀ ਇਹੀ ਚੀਜ਼ ਘੱਟ 'ਚ ਪ੍ਰੋਬਲਮ ਕਰਦੀ, ਕਦੀ ਵੱਧ 'ਚ।
ਇਸ ਤੋਂ ਨੀਚੇ ਤਾਂ ਸੁਣਨੀ ਨਾ ਬੰਦ ਹੋ ਜੇ। ਇੱਕ ਮਿੰਟ ਰੁਕੋ, ਮੈਂ ਥੋੜੀ ਦੇਰ ਬਾਅਦ ਇੱਕ ਵਾਰੀ ਆਪਦੇ ਮੋਬਾਈਲ ਤੇ ਦੇਖੂੰਗੀ, ਕਿਉਂਕਿ ਮੈਨੂੰ ਦੋ ਦੋ ਤਿੰਨ ਤਿੰਨ ਆਵਾਜ਼ਾਂ ਆ ਰਹੀਆਂ ਨਾ। ਨਹੀਂ, ਹੁਣ ਤਾਂ ਠੀਕ ਹੈ।
ਹਾਲੇ ਵੀ ਪੂਰੀ ਕਲੀਅਰ ਨਹੀਂ ਹੈ।
ਰੁਕੋ ਰੁਕੋ ਰੁਕੋ, ਆਪਾਂ ਹੋਰ ਘਟਾ ਲੈਂਦੇ ਹਾਂ।
ਨਛੱਤਰ ਜੀ, ਬਹੁਤ ਵਾਰੀ ਕਰ ਲਿਆ। ਚਲੋ ਹੁਣ ਦੱਸੋ ਕਿ ਹੁਣ ਠੀਕ ਹੈ? ਪਹਿਲਾਂ ਮੈਨੂੰ ਇੱਕ ਵਾਰੀ ਲਿਖ ਦੇਣਾ, ਅਗਰ ਠੀਕ ਹੈ ਤਾਂ ਫਿਰ ਆਪਾਂ ਸਟਾਰਟ ਕਰਦੇ ਹਾਂ। ਚਲੋ, ਸੌਰੀ। ਹਾਂਜੀ, ਇੱਕ ਵਾਰੀ ਮੈਨੂੰ ਦੱਸ ਦਿਓ ਜ਼ਰਾ। ਮੈਂ ਥੋੜਾ ਜਿਹਾ ਐਡ ਕਰੂੰਗੀ ਕਿ ਥੋੜਾ ਜਿਹਾ ਹੌਲੀ ਬੋਲੂੰਗੀ, ਸਗੋਂ ਚੰਗਾ ਹੈ ਨਾ, ਮੇਰਾ ਥੋੜਾ ਜਿਹਾ ਘੱਟ ਹੋ ਜਾਊਗਾ। ਚਲੋ ਕਰੀਏ ਸਟਾਰਟ। ਹਾਂਜੀ, ਚਲੋ ਠੀਕ ਹੈ ਜੀ, thank you Deep ji. Okay, ਹਾਂਜੀ ਬੱਚਾ, ਜੇ ਤੁਸੀਂ YouTube ਦੇ ਉੱਪਰ ਮਿਲਣ ਵਾਲੀ ਕਿਸੇ ਵੀ ਕਲਾਸ ਦੀ ਅਪਡੇਟ ਚਾਹੁੰਦੇ ਹੋ ਤਾਂ ਪਲੀਜ਼ Telegram ਨੂੰ ਜ਼ਰੂਰ ਜੁਆਇਨ ਕਰ ਲੈਣਾ। ਡਿਸਕ੍ਰਿਪਸ਼ਨ ਦੇ ਵਿੱਚ ਮੈਂ ਤੁਹਾਨੂੰ ਲਿੰਕ ਦਿੱਤਾ ਹੋਇਆ। ਜਿਵੇਂ ਕੱਲ ਮੇਰੀ ਤਬੀਅਤ ਠੀਕ ਨਹੀਂ ਸੀ ਤਾਂ ਮੈਂ ਲਿਖ ਦਿੱਤਾ ਸੀ ਗਰੁੱਪ ਦੇ ਵਿੱਚ, ਹੈ ਨਾ, ਕਿ ਹੁਣ ਕਲਾਸ ਨਹੀਂ ਹੋਏਗੀ। ਤਾਂ ਇਸ ਤਰ੍ਹਾਂ ਕਰਕੇ ਤੁਸੀਂ ਥੋੜਾ ਜਿਹਾ ਲਾਈਕ ਦੇਖ ਲਿਆ ਕਰੋ, ਉੱਥੇ ਮੈਂ ਸਾਰਾ ਕੁਝ ਦੱਸਦੀ ਰਹਿੰਦੀ ਹਾਂ। ਤੇ ਜੇ ਤੁਸੀਂ ਮੰਨ ਲਓ MASTER CADRE LECTURER ਜਾਂ UGC ਦਾ ਕੋਈ ਬੈਚ ਜੁਆਇਨ ਕਰਨਾ ਚਾਹੁੰਦੇ ਹੋ, TGT ਦਾ ਬੈਚ ਜੁਆਇਨ ਕਰਨਾ ਚਾਹੁੰਦੇ ਹੋ, ਤਾਂ ਇਹ ਵਾਲਾ ਨੰਬਰ ਜਿਹੜਾ ਤੁਹਾਨੂੰ ਸਕਰੀਨ ਤੇ ਦਿੱਤਾ ਹੋਇਆ ਹੈ, ਇੱਥੇ ਤੁਸੀਂ ਜੁਆਇਨ ਕਰ ਸਕਦੇ ਹੋ ਤੇ ਮੈਨੂੰ ਕਾਲ ਕਰ ਸਕਦੇ ਹੋ, ਠੀਕ ਹੈ। ਚਲੋ ਤਾਂ ਸ਼ੁਰੂ ਕਰਦੇ ਹਾਂ ਅੱਜ ਦਾ ਲੈਕਚਰ। ਅੱਜ ਕਰਾਂਗੇ ਅਸੀਂ ਅਰਥ ਪਰਿਵਰਤਨ ਦੀਆਂ ਦਿਸ਼ਾਵਾਂ। ਓਕੇ, ਠੀਕ ਹੈ। ਸਭ ਤੋਂ ਪਹਿਲਾਂ ਸਾਨੂੰ ਪਤਾ ਹੈ ਕੋਈ ਵੀ ਭਾਸ਼ਾ ਹੋਵੇ, ਚਾਹੇ ਪੰਜਾਬੀ, ਹਿੰਦੀ, ਅੰਗਰੇਜ਼ੀ, ਦੁਨੀਆ ਦੀ ਕੋਈ ਵੀ ਭਾਸ਼ਾ ਲੈ ਲਓ, ਉਹਦੇ ਵਿੱਚ ਹਰ ਇੱਕ ਸ਼ਬਦ ਜਿਹੜਾ ਉਹ ਕਿਸੇ ਨਾ ਕਿਸੇ ਅਰਥ ਨੂੰ ਜ਼ਰੂਰ ਤੁਹਾਡੇ ਸਾਹਮਣੇ ਪੇਸ਼ ਕਰਦਾ ਹੈ, ਹੈਨਾ। ਕੋਈ ਨਾ ਕੋਈ ਭਾਵ ਉਹਦੇ ਵਿੱਚ ਜ਼ਰੂਰ ਪੇਸ਼ ਕੀਤਾ ਗਿਆ ਹੁੰਦਾ ਹੈ, ਕੋਈ ਨਾ ਕੋਈ ਵਿਚਾਰ ਉਹਦੇ ਵਿੱਚ ਜ਼ਰੂਰ ਪੇਸ਼ ਕੀਤਾ ਗਿਆ ਹੁੰਦਾ ਹੈ, ਹੈਨਾ। ਜੇ ਆਪਾਂ ਕਹਿ ਦਈਏ ਕਿ ਕੋਈ ਇਹੋ ਜਿਹਾ ਸ਼ਬਦ ਜਿਹਦਾ ਕੋਈ ਅਰਥ ਨਹੀਂ ਹੈਗਾ, ਅਰਥਹੀਨ ਸ਼ਬਦ ਹੈ, ਤਾਂ ਤੁਹਾਨੂੰ ਪਤਾ ਉਹਦੇ ਵਿੱਚ ਤਾਂ ਜਾਨ ਹੀ ਨਹੀਂ ਰਹਿਣੀ। ਤਾਂ ਹੀ ਕਹਿੰਦੇ ਆ ਕਿ ਅਰਥ ਜਿਹੜਾ ਹੁੰਦਾ ਨਾ, ਉਹ ਕਿਸੇ ਵੀ ਸ਼ਬਦ ਦੀ ਰੂਹ ਹੁੰਦਾ ਹੈ, ਠੀਕ ਹੈ। ਹੁਣ ਦੇਖੋ, ਜਦੋਂ ਤਾਂ ਤੁਸੀਂ ਸ਼ਬਦ ਦਾ ਬਾਹਰੀ ਸਰੂਪ ਦੇਖਦੇ ਹੋ, ਓਕੇ, ਜਿਵੇਂ ਕਿ ਆਪਾਂ ਅੱਗੇ ਜਾ ਕੇ ਐਗਜ਼ਾਮਪਲਸ ਵੀ ਲਵਾਂਗੇ। ਮੰਨ ਲਓ ਮੈਂ ਤਿਲ ਦੀ ਐਗਜ਼ਾਮਪਲ ਲੈ ਲਈ, ਮੰਨ ਲਓ ਮੈਂ ਤੇਲ ਦੀ ਐਗਜ਼ਾਮਪਲ ਲੈ ਲਈ, ਮੰਨ ਲਓ ਮੈਂ ਹਿਰਨ ਦੀ ਐਗਜ਼ਾਮਪਲ ਲੈ ਲਈ। ਆ ਦੇਖੋ ਬੱਚੇ, ਇਹਦੇ ਵਿੱਚ ਕੀ ਹੈ, ਇਹ ਜਿਵੇਂ ਤੁਹਾਨੂੰ ਬਾਹਰੋਂ ਦੀ ਨਜ਼ਰ ਆ ਰਿਹਾ ਹੈ, ਬਾਹਰੀ ਰੂਪ ਦਾ ਮਤਲਬ ਹੁੰਦਾ ਹੈ ਜਿਵੇਂ ਅਸੀਂ ਉਹਨੂੰ ਲਿਖ ਰਹੇ ਹਾਂ, ਇਹ ਤਾਂ ਉਵੇਂ ਦਾ ਉਵੇਂ ਰਹਿੰਦਾ, ਸਥਿਰ ਰਹਿੰਦਾ, ਇਹਦੇ ਵਿੱਚ ਕੋਈ ਚੇਂਜ ਨਹੀਂ ਆਉਂਦੇ। ਪਰ ਜਦੋਂ ਅਸੀਂ ਇਹਦੇ ਅਰਥ ਦੀ ਗੱਲ ਕਰਦੇ ਹਾਂ ਨਾ, ਅਰਥ ਦੇ ਵਿੱਚ ਚੇਂਜਸ ਹੁੰਦੇ ਹੀ ਰਹਿੰਦੇ ਨੇ, ਯਾਨੀ ਕਿ ਇਹ ਹੁੰਦਾ ਗਤੀਮਾਨ, ਠੀਕ ਹੈ ਜੀ, ਇਹ ਚੇਂਜ ਹੁੰਦਾ ਰਹਿੰਦਾ ਹੈ। ਕਾਰਨ ਕੀ ਹੈ? ਕਿਉਂਕਿ ਅਰਥ ਦਾ ਸੰਬੰਧ ਕਿਹਦੇ ਨਾਲ ਹੈ? ਸਾਡੇ ਮਨ ਦੇ ਨਾਲ ਹੈਗਾ। ਸਾਨੂੰ ਪਤਾ ਹੈ ਸਾਡਾ ਮਨ 7 ਸੈਕਿੰਡ ਤੋਂ ਜ਼ਿਆਦਾ ਕਿਤੇ ਵੀ ਟਿਕ ਨਹੀਂ ਨਾ ਸਕਦਾ। ਉਵੇਂ ਹੀ ਸਾਡੇ ਮਾਨਸਿਕ ਝੁਕਾਅ ਬਦਲਦੇ ਰਹਿੰਦੇ ਆ, ਸਾਡੇ ਵਿਚਾਰ। ਕਦੀ ਅਸੀਂ 1 ਸੈਕਿੰਡ ਦੇ ਵਿੱਚ ਕੁਝ ਸੋਚ ਰਹੇ ਹਾਂ, 1 ਮਿੰਟ ਬਾਅਦ ਸੋਚਦੇ ਸੋਚਦੇ ਸਾਨੂੰ ਪਤਾ ਚੱਲਦਾ ਅਸੀਂ ਪਤਾ ਨਹੀਂ ਕਿੱਥੇ ਪਹੁੰਚ ਜਾਂਦੇ ਹਾਂ। ਦੋ ਫਰੈਂਡਸ ਆਪਸ ਦੇ ਵਿੱਚ ਜਦੋਂ ਗੱਲਾਂ ਕਰ ਰਹੇ ਹੁੰਦੇ ਨੇ ਤਾਂ ਪਹਿਲਾਂ ਕੁਝ ਹੋਰ ਗੱਲ ਕਰ ਰਹੇ ਹੁੰਦੇ ਨੇ ਤੇ ਅਸੀਂ ਪਤਾ ਨਹੀਂ ਕਿੱਥੋਂ ਦੀ ਪੋਲਿਟਿਕਸ ਤੱਕ ਪਹੁੰਚ ਜਾਂਦੇ ਹਾਂ, ਫਿਰ ਅਸੀਂ ਵਾਪਸ ਆਪਦੇ ਘਰ ਤੇ ਆ ਜਾਂਦੇ ਹਾਂ, ਦੇਸ਼ ਦੁਨੀਆ ਦੀਆਂ ਗੱਲਾਂ ਕਰਕੇ, ਹਨਾ। ਯਾਨੀ ਕਿ ਸਾਡਾ ਮਨ, ਸਾਡੇ ਵਿਚਾਰ ਕਦੇ ਵੀ ਟਿਕਦੇ ਨਹੀਂ ਹੈ।
ਉਵੇਂ ਹੀ ਜਿਹੜੇ ਅਰਥ ਹੁੰਦੇ ਨੇ, ਉਹਨਾਂ ਦੇ ਵਿੱਚ ਵੀ ਕਦੀ ਵੀ ਟਿਕਾ ਨਹੀਂ ਆਉਂਦਾ। ਸਮਝ ਗਏ ਜੀ? ਓਕੇ। ਹੁਣ ਕਈ ਵਾਰੀ ਜਿਹੜਾ ਸਾਡਾ ਚੌਗਿਰਦਾ ਨਾ, ਇਹ ਵੀ ਕਾਰਨ ਬਣ ਜਾਂਦਾ ਹੁੰਦਾ ਹੈ ਅਰਥ ਬਦਲੀ ਦੇ। ਵੈਸੇ ਅੱਜ ਅਸੀਂ ਦੇਖਾਂਗੇ ਕਿ ਕਿਹੜੇ-ਕਿਹੜੇ ਕਾਰਨ ਹੈਗੇ ਨੇ ਜਿਸ ਦੇ ਕਰਕੇ ਜਿਹੜੇ ਅਰਥ ਹੈਗੇ ਨੇ ਉਹ ਬਦਲ ਜਾਂਦੇ ਨੇ। ਠੀਕ ਹੈ ਜੀ? ਓਕੇ ਰਮਨ ਜੀ, ਠੀਕ ਹੈ ਬੱਚੇ। ਚਲੋ ਤਾਂ ਅਸਲ ਦੇ ਵਿੱਚ ਕਿਸੇ ਵੀ ਭਾਸ਼ਾ ਦਾ ਜਿਹੜਾ ਸ਼ਬਦ ਭੰਡਾਰ ਹੁੰਦਾ ਨਾ, ਤੁਹਾਨੂੰ ਪਤਾ ਹੈ ਇੱਕੋ ਟਾਈਮ ਤੇ ਸਾਰੇ ਭਾਵਾਂ ਨੂੰ ਪ੍ਰਗਟਾ ਨਹੀਂ ਸਕਦਾ, ਰਾਈਟ? ਓਕੇ। ਐਸੇ ਕਰਕੇ ਸ਼ਾਇਦ ਅਸੀਂ ਆਪਦੇ ਭਾਵਾਂ ਦੇ ਪ੍ਰਗਟਾਵੇ ਵਾਸਤੇ ਕੀ ਕਰਦੇ ਹਾਂ, ਸ਼ਬਦ ਦੇ ਨਾਲ ਨਾਲ ਇਸ਼ਾਰੇ ਵੀ ਯੂਜ਼ ਕਰਦੇ ਹਾਂ, ਹੈਨਾ? ਫਿਰ ਕਦੀ-ਕਦੀ ਅਸੀਂ ਆਪਦੀ ਆਵਾਜ਼ ਦੇ ਵਿੱਚ ਵੀ ਪਰਿਵਰਤਨ ਲੈ ਕੇ ਆਉਂਦੇ ਹਾਂ, ਤਾਂ ਵੀ ਸਾਡੇ ਮੀਨਿੰਗ ਦੇ ਵਿੱਚ ਚੇਂਜ ਆ ਜਾਂਦਾ, ਸ਼ਬਦਾਂ ਦੇ ਅਰਥਾਂ ਵਿੱਚ ਚੇਂਜ ਆ ਜਾਂਦਾ। ਓਕੇ। ਤਾਂ ਹੁਣ ਅਸੀਂ ਦੇਖਣਾ ਹੈ ਜਿਹੜੇ ਅਰਥ ਹੁੰਦੇ ਨੇ, ਅਸੀਂ ਕਹਿ ਰਹੇ ਹਾਂ ਗਤੀਸ਼ੀਲ ਹੁੰਦੇ ਨੇ, ਗਤੀਸ਼ੀਲ ਹੁੰਦੇ, ਗਤੀਸ਼ੀਲ ਹੁੰਦੇ ਆ, ਰਾਈਟ? ਬਿਲਕੁਲ ਹੁੰਦੇ ਆ। ਅੱਜ ਅਸੀਂ ਅਰਥ ਪਰਿਵਰਤਨ ਦੀ ਗੱਲ ਕਰਦੇ ਹਾਂ ਥੋੜਾ ਮਾਡਰਨ ਤਰੀਕੇ ਦੇ ਨਾਲ, ਪਰ ਜੇ ਹਾਂਜੀ, ਕੀ ਹੁਣ ਕਲਾਸ ਚੱਲੀ? ਚੱਲ ਗਈ ਨਾ? ਇੱਕ ਵਾਰੀ ਦੇਖੋ ਪਲੀਜ਼। ਅੱਜ ਨਾ ਐਕਚੁਅਲੀ ਜਦੋਂ ਮੈਂ ਕਲਾਸ ਸਟਾਰਟ ਕਰਨੀ ਸੀ, ਐਟ that time YouTube ਦਾ ਮੈਨੂੰ ਮੈਸੇਜ ਆਇਆ, ਲਾਈਕ ਮਤਲਬ ਮੈਨੂੰ ਨਹੀਂ, ਆਈ ਮੀਨ ਸਾਰੇ ਹੀ ਜਿੰਨੇ ਵੀ ਲਾਈਕ ਇਨਫਲੂਐਂਸਰਸ ਹੁੰਦੇ ਆ, ਸਭ ਨੂੰ ਆਇਆ ਹੋਵੇਗਾ। ਅੱਜ ਬਹੁਤ ਸਾਰੀਆਂ ਐਦਾਂ ਦੀਆਂ ਵੈਬਸਾਈਟਸ ਹੈ ਜਿਹੜੀਆਂ ਚੱਲ ਹੀ ਨਹੀਂ ਰਹੀਆਂ, ਤਾਂ ਉਦੋਂ ਸੀਗਾ ਕਿ ਸ਼ਾਇਦ ਲਾਈਕ ਸਟ੍ਰੀਮ ਦੇ ਵਿੱਚ ਪ੍ਰੋਬਲਮ ਨਾ ਆਏ, ਬਟ ਚਲੋ ਐਨੀਵੇਜ਼ ਚੱਲ ਗਈ। ਮੈਨੂੰ ਦੱਸੋ ਕਿੱਥੋਂ ਨਹੀਂ ਰੁਕੀ ਸੀ, ਫਿਰ ਮੈਂ ਉੱਥੋਂ ਹੀ ਸਟਾਰਟ ਕਰਾਂਗੀ। ਪਲੀਜ਼ ਦੱਸਣਾ ਇੱਕ ਵਾਰੀ ਕਿਹੜੀ ਜਗ੍ਹਾ ਤੋਂ ਰੁਕੀ ਸੀ, ਫਿਰ ਮੈਂ ਉਸੇ ਲਾਈਨ ਤੋਂ ਸਟਾਰਟ ਕਰਾਂ। ਕੀ ਧੁਨੀ ਆਚਾਰਿਆ ਦੇ ਉੱਪਰ ਆਪਾਂ ਆ ਗਏ ਸੀ? ਚਲੋ ਮੈਂ ਧੁਨੀ ਆਚਾਰਿਆ ਤੋਂ ਸਟਾਰਟ ਕਰਦੀ ਹਾਂ, ਠੀਕ ਹੈ? ਓਕੇ। ਤਾਂ ਦੇਖੋ, ਜਿਹੜਾ ਸਾਡਾ ਭਾਰਤੀ ਕਾਵਿ ਸ਼ਾਸਤਰ ਹੈ, ਉਹਦੇ ਵਿੱਚ ਧੁਨੀ ਸੰਪਰਦਾਇ ਵਾਲੇ ਲੋਕ ਵੀ ਕੀ ਗੱਲ ਕਰਦੇ ਆ, ਜਦੋਂ ਵੀ ਉਹ ਸ਼ਬਦ ਸ਼ਕਤੀਆਂ ਦੀ ਗੱਲ ਕਰਦੇ ਆ, ਉਹਦੇ ਵਿੱਚ ਉਹ ਕੀ ਕਹਿੰਦੇ ਨੇ, ਅਰਥ ਕੀ ਹੈ? ਅਰਥ ਦੇ ਵਿੱਚ ਤਰਲਤਾ ਹੁੰਦੀ ਹੈ, ਠੀਕ ਹੈ? ਯਾਨੀ ਕਿ ਅਰਥ ਚੇਂਜ ਹੁੰਦਾ ਰਹਿੰਦਾ, ਬਦਲਦਾ ਰਹਿੰਦਾ, ਜਿਵੇਂ ਤਰਲ ਪਦਾਰਥ ਬਦਲਦੇ ਰਹਿੰਦੇ ਨੇ, ਠੀਕ ਹੈ ਜੀ? ਓਕੇ। ਤਾਂ ਐਵੇਂ ਹੀ ਸਾਡੇ ਧੁਨੀ ਆਚਾਰੀਆ ਕੀ ਕਹਿੰਦੇ ਨੇ, ਜੇ ਮੰਨ ਲਓ ਕੁਐਸਚਨ ਆ ਜਾਏ ਕਿ ਸਾਡੇ ਧੁਨੀ ਆਚਾਰੀਆ ਦੇ ਅਕੋਰਡਿੰਗ ਸ਼ਬਦ ਦੇ ਕਿੰਨੇ ਅਰਥ ਨਿਕਲ ਸਕਦੇ ਆ, ਤੁਸੀਂ ਕਹੋਗੇ ਤਿੰਨ ਨਿਕਲ ਸਕਦੇ ਆ। ਉਹਨਾਂ ਨੇ ਕਿਹੜੇ ਕਿਹੜੇ ਸ਼ਬਦਾਂ ਦੇ ਵਿੱਚ ਤੁਹਾਨੂੰ ਦੱਸਿਆ? ਉਹਨਾਂ ਨੇ ਕਿਹਾ ਅੱਖਰੀ ਅਰਥ, ਲਖਣੀ ਅਰਥ, ਸੁਝਾਓ ਅਰਥ। ਪਰ ਅੱਜ ਦੇ ਜਦੋਂ ਅਸੀਂ ਭਾਸ਼ਾ ਵਿਗਿਆਨੀਆਂ ਨੂੰ ਦੇਖਦੇ ਹਾਂ, ਉਹ ਕੀ ਕਹਿੰਦੇ ਨੇ? ਉਹ ਅੱਖਰੀ ਅਰਥ ਨੂੰ ਕਹਿੰਦੇ ਨੇ ਅਭਿਧਾ, ਲਖਣੀ ਅਰਥ ਨੂੰ ਕਹਿੰਦੇ ਨੇ ਲਕਸ਼ਣਾ ਤੇ ਸੁਝਾਓ ਅਰਥ ਨੂੰ ਕਹਿੰਦੇ ਨੇ ਵਿਅੰਜਨਾ। ਪਰ ਅੱਜ ਸਾਡਾ ਟੌਪਿਕ ਇਹ ਨਹੀਂ ਹੈਗਾ, ਇਹ ਜਸਟ ਆਪਾਂ ਇੱਕ ਭੂਮਿਕਾ ਬੰਨਣ ਵਾਸਤੇ ਤੁਹਾਨੂੰ ਇੱਥੇ ਤੱਕ ਲੈ ਕੇ ਆਈ ਹਾਂ ਮੈਂ ਤੇ ਤੁਹਾਨੂੰ ਦੱਸਿਆ। ਸਮਝ ਗਏ ਜੀ? ਓਕੇ। ਤਾਂ ਇਹਨਾਂ ਤਿੰਨਾਂ ਤਰੀਕਿਆਂ ਦੇ ਨਾਲ ਸਾਡੇ ਜਿਹੜੇ ਸ਼ਬਦ ਨੇ ਉਹਨਾਂ ਦੇ ਅਰਥ ਨਿਕਲਦੇ ਨੇ। ਜਿਵੇਂ ਮੈਂ ਤੁਹਾਨੂੰ ਐਗਜ਼ਾਮਪਲ ਦਿੰਨੀ ਆ, ਤੁਹਾਨੂੰ ਐਗਜ਼ਾਮਪਲ ਦੇ ਨਾਲ ਸਮਝ ਆ ਜਾਏਗੀ, ਠੀਕ ਹੈ ਜੀ? ਮੈਂ ਐਗਜ਼ਾਮਪਲ ਲਈ ਚੌਕੰਨਾ।
ਓਕੇ, ਅਸਲ ਦੇ ਵਿੱਚ ਜਦੋਂ ਤੁਸੀਂ ਇਹਨਾਂ ਦਾ ਅੱਖਰੀ ਅਰਥ ਦੇਖਦੇ ਹੋ, ਅੱਖਰੀ, ਤਾਂ ਉਹ ਕੀ ਹੁੰਦਾ ਹੈ? ਚਾਰ ਕੰਨਾਂ ਵਾਲਾ, ਚੌ ਕੰਨਾ, ਠੀਕ ਹੈ। ਓਕੇ, ਇਹ ਹੈਗੇ ਨੇ ਇਹਦੇ ਅੱਖਰੀ ਅਰਥ, ਯਾਨੀ ਕਿ ਅਭਿਧਾ ਹੋ ਗਿਆ। ਫਿਰ ਜੀ ਜੇ ਮੈਂ ਕਹਾਂ ਇਹਦੇ ਸੰਕੇਤਕ ਅਰਥ ਕੀ ਹੋਣਗੇ? ਸਾਨੂੰ ਪਤਾ ਹੈ ਚੁਕੰਨਾ ਨੂੰ ਅਸੀਂ ਕੀ ਕਹਿੰਦੇ ਹਾਂ ਜੀ? ਸਾਵਧਾਨ ਰਹਿਣਾ, ਹੈ ਨਾ, ਜਾਂ ਤੁਸੀਂ ਕਹਿ ਲਓ ਸੁਚੇਤ ਰਹਿਣਾ, ਸਹੀ ਕਿਹਾ। ਐਸੇ ਤਰ੍ਹਾਂ ਹੀ ਹੋਰ ਵੀ ਅਨੇਕਾਂ ਸ਼ਬਦ ਹੁੰਦੇ ਨੇ ਜਿਨ੍ਹਾਂ ਦੇ ਤਿੰਨ ਤਿੰਨ ਅਰਥ ਨਿਕਲ ਆਉਂਦੇ ਆ। ਤਾਂ ਐਦਾਂ ਆਪਾਂ ਕਹਿ ਸਕਦੇ ਹਾਂ ਕਿ ਜਿਹੜੇ ਅਰਥ ਹੁੰਦੇ ਨੇ ਉਹ ਇੱਕੋ ਹੀ ਜਗ੍ਹਾ ਤੇ ਟਿਕੇ ਨਹੀਂ ਰਹਿੰਦੇ, ਇਹਨਾਂ ਦਾ ਵਿਕਾਸ ਹੁੰਦਾ ਰਹਿੰਦਾ। ਓਕੇ, ਤਾਂ ਜਦੋਂ ਵੀ ਅਸੀਂ ਅਰਥਾਂ ਦੇ ਵਿਕਾਸ ਦੀਆਂ ਦਿਸ਼ਾਵਾਂ ਦੇਖਦੇ ਹਾਂ, ਉਹ ਕਿੰਦੇ ਅੰਡਰ ਆਉਂਦੀਆਂ? ਅਰਥ ਵਿਗਿਆਨ ਦੇ ਘੇਰੇ ਦੇ ਵਿੱਚ ਆਉਂਦੀਆਂ, ਠੀਕ ਹੈ ਜੀ। ਓਕੇ, ਹੁਣ ਆਹ ਵਾਲਾ ਨਾ ਤੁਸੀਂ ਸਟਾਰ ਮਾਰਕ ਕਰਕੇ ਇਹਨੂੰ ਯਾਦ ਰੱਖ ਲੈਣਾ, ਖਾਸ ਕਰਕੇ ਜਿਹੜੇ ਬੱਚਿਆਂ ਦਾ TGT ਦਾ ਪੇਪਰ ਹੈ ਜਾਂ ਫਿਰ ਜਿਹੜੇ ਬੱਚਿਆਂ ਦਾ UGC ਵਾਲਾ ਪੇਪਰ ਹੁੰਦਾ ਹੈ, ਠੀਕ ਹੈ। ਪੁੱਛਿਆ ਜਾਏਗਾ ਸਭ ਤੋਂ ਪਹਿਲਾਂ ਅਰਥ ਪਰਿਵਰਤਨ ਦੀਆਂ ਦਿਸ਼ਾਵਾਂ ਦੇ ਬਾਰੇ ਕਿਹੜੇ ਭਾਸ਼ਾ ਵਿਗਿਆਨੀ ਨੇ ਦੱਸਿਆ ਸੀ, ਠੀਕ ਹੈ। ਤਾਂ ਇੱਥੇ ਤੁਸੀਂ ਨਾਮ ਯਾਦ ਰੱਖਣਾ ਹੈ ਜੀ, ਬਰੇਲ ਨਾਮ ਦਾ ਵਿਗਿਆਨੀ ਹੈ, ਉਹਨੇ ਸਭ ਤੋਂ ਪਹਿਲੀ ਵਾਰੀ ਸਾਨੂੰ ਅਰਥ ਪਰਿਵਰਤਨ ਬਾਰੇ ਦੱਸਿਆ। ਇਹਨੇ ਵੀ ਕੀ ਕੀਤਾ, ਜਿਵੇਂ ਸਾਡੇ ਭਾਰਤੀ ਆਚਾਰੀਆ ਹੈਗੇ ਆ ਉਹਨਾਂ ਦੀ ਤਰ੍ਹਾਂ ਹੀ ਇਹਨੇ ਵੀ ਬੋਲਤਾ ਕਿ ਜਿਹੜਾ ਅਰਥ ਹੁੰਦਾ ਨਾ ਉਹ ਚੱਲਦਾ ਜੀ ਤਿੰਨ ਪਾਸੇ, ਯਾਨੀ ਤੁਸੀਂ ਇਹ ਕਹਿ ਸਕਦੇ ਹੋ ਕਿ ਤਿੰਨ ਤਰ੍ਹਾਂ ਦੇ ਨਾਲ ਇਹਦਾ ਪਰਿਵਰਤਨ ਹੁੰਦਾ। ਕਿਵੇਂ? ਕਿਤੇ ਤਾਂ ਉਹ ਕਹਿੰਦਾ ਅਰਥ ਜਿਹੜੇ ਹੁੰਦੇ ਨੇ ਉਹ ਫੈਲ ਜਾਂਦੇ ਨੇ, ਯਾਨੀ ਕਿ ਉਹਨਾਂ ਦਾ ਫੈਲਾਓ ਹੋ ਜਾਂਦਾ ਹੈ, ਠੀਕ ਹੈ ਜੀ। ਕਿਤੇ ਜਿਹੜਾ ਅਰਥ ਹੈ ਉਹ ਕੀ ਹੈ? ਉਹ ਸੁੰਗੜ ਜਾਂਦਾ ਹੈ। ਕਿਤੇ ਅਰਥ ਹੈ ਜਿਹੜਾ ਬਿਲਕੁਲ ਹੀ ਬਦਲ ਜਾਂਦਾ ਹੈ, ਮਤਲਬ ਕਿ ਜਿਹੜਾ ਪਹਿਲਾਂ ਸੀ ਨਾ ਉਹ ਨੇੜੇ ਤੇੜੇ ਵੀ ਉਹਦਾ ਕੋਈ ਉਹਦੇ ਨਾਲ ਸੰਬੰਧ ਹੀ ਨਹੀਂ ਰਹਿੰਦਾ, ਬਿਲਕੁਲ ਚੇਂਜ ਹੋ ਜਾਂਦਾ ਹੈ। ਤਿੰਨ ਤਰੀਕੇ ਹੋ ਗਏ। ਓਕੇ, ਫਿਰ ਸਾਡੇ ਨਾ ਨਵੇਂ ਭਾਸ਼ਾ ਵਿਗਿਆਨੀ ਆਏ, ਉਹ ਕਹਿੰਦੇ ਨਹੀਂ, ਦੋ ਤਰੀਕੇ ਹੋਰ ਵੀ ਹੈਗੇ ਆ ਜਿੰਦੇ ਨਾਲ ਅਰਥ ਚੇਂਜ ਹੋ ਜਾਂਦਾ ਹੈ। ਕਿਵੇਂ? ਕਦੀ ਕਦੀ ਤਾਂ ਅਰਥ ਜਿਹੜਾ ਉੱਚੀ ਪਦਵੀ ਹਾਸਲ ਕਰ ਲੈਂਦਾ ਆਪਦੇ ਮੀਨਿੰਗ ਨਾਲੋਂ, ਹਨਾ, ਪਹਿਲਾਂ ਜਿਹੜਾ ਮੀਨਿੰਗ ਸੀਗਾ ਉਹਦੇ ਨਾਲੋਂ, ਤੇ ਕਦੀ ਕਦੀ ਇਹ ਕੀ ਕਰਦਾ ਹੈ, ਥੋੜਾ ਜਿਹਾ ਨੀਵੇਂ ਵਾਲੇ ਪਾਸੇ ਆ ਜਾਂਦਾ ਹੈ, ਠੀਕ ਹੈ ਜੀ। ਤਾਂ ਏਦਾਂ ਅਸੀਂ ਪੰਜ ਨਿਰਧਾਰਿਤ ਕਰ ਚੁੱਕੇ ਹਾਂ ਅੱਜ ਦੀ ਡੇਟ ਵਿੱਚ ਦਿਸ਼ਾਵਾਂ। ਅਰਥ ਵਿਕਾਸ ਦੀਆਂ ਤਿੰਨ ਦਿਸ਼ਾਵਾਂ ਨਹੀਂ ਹੈ, ਯਾਦ ਰੱਖ ਲਿਓ। ਅੱਜ ਕਿੰਨੀਆਂ ਦਿਸ਼ਾਵਾਂ ਹੈ? ਪੰਜ ਦਿਸ਼ਾਵਾਂ ਹੈਗੀਆਂ: ਅਰਥ ਵਿਸਥਾਰ, ਅਰਥ ਸੰਕੋਚ, ਅਰਥ ਆਦੇਸ਼, ਅਰਥ ਉੱਚਤਾ ਤੇ ਅਰਥਹੀਣਤਾ। ਚਲੋ ਹੁਣ ਆਪਾਂ ਇੱਕ ਇੱਕ ਕਰਕੇ ਕਰਦੇ ਹਾਂ, ਤੁਹਾਨੂੰ ਸਮਝ ਆ ਜਾਏਗਾ, ਮਾੜਾ ਜਿਹਾ ਧਿਆਨ ਨਾਲ ਦੇਖਿਓ। ਆਪਾਂ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਅਰਥ ਵਿਸਤਾਰ ਦੀ। ਤਾਂ ਦੇਖੋ ਜੀ, ਇਹਨੂੰ ਨਾ ਤੁਸੀਂ ਕੀ ਕਰਨਾ, ਥੋੜਾ ਥੋੜਾ ਇੰਗਲਿਸ਼ ਦੇ ਨਾਲ ਰਿਲੇਟ ਕਰੋਗੇ ਤਾਂ ਤੁਹਾਨੂੰ ਯਾਦ ਕਰਨਾ ਥੋੜਾ ਸੌਖਾ ਹੋ ਜਾਏਗਾ। ਇਹਦਾ ਮਤਲਬ ਹੁੰਦਾ ਹੈ ਐਕਸਪੈਂਡ ਕਰਨਾ। ਜਿਵੇਂ ਆਪਾਂ ਇੱਕ ਮੰਨ ਲਓ ਤੁਸੀਂ ਛੋਟੇ ਹੁੰਦੇ ਯਾਦ ਹੋਏਗਾ, ਉਦੋਂ ਨਾ ਆਪਣੀ ਟਿਚ ਟਿਚ ਵਾਲੇ ਪੈਨ ਚੱਲਦੇ ਹੁੰਦੇ ਸੀ, ਹਨਾ, ਉਹਦੇ ਵਿੱਚ ਇੱਕ ਸਪਰਿੰਗ ਹੁੰਦਾ ਸੀ। ਤੁਸੀਂ ਸਪਰਿੰਗ ਨੂੰ ਜਿੰਨਾ ਚਾਹੋ ਅੱਗੇ ਤੱਕ ਖਿੱਚ ਸਕਦੇ ਸੀ, ਮਤਲਬ ਇੱਕ ਲਿਮਿਟ ਤੱਕ ਤਾਂ ਖਿੱਚ ਹੀ ਸਕਦੇ ਸੀ, ਰਾਈਟ? ਆਪਣੀ ਟੀਚਰ ਦੱਸਦੀ ਸੀ ਕਿ ਇਹ ਕੀ ਹੈ, ਇਹ ਐਕਸਪੈਂਡ ਹੋ ਰਿਹਾ ਹੈ, ਹਨਾ। ਬਿਲਕੁਲ ਐਵੇਂ ਹੀ ਐਕਸਪੈਂਸ਼ਨ ਦਾ ਮਤਲਬ ਕੀ ਹੁੰਦਾ ਹੈ? ਕਿਸੇ ਚੀਜ਼ ਦਾ ਲਮਕੀ ਜਾਣਾ। ਓਕੇ, ਤਾਂ ਅਰਥ ਵਿਸਤਾਰ ਹੋ ਗਿਆ।
ਐਕਸਪੈਂਸ਼ਨ ਆਫ ਮੀਨਿੰਗ ਇਹਦੇ ਵਿੱਚ ਕੀ ਹੈ? ਕਈ ਵਾਰੀ ਕੀ ਹੋਏਗਾ, ਜਿਹੜੇ ਅਰਥ ਨੇ ਨਾ, ਉਹ ਕੀ ਕਰਦੇ ਆ, ਆਪਦੇ ਖੇਤਰ ਦੇ ਵਿੱਚੋਂ ਦੀ ਨਿਕਲ ਕੇ ਕੀ ਕਰਦੇ ਨੇ, ਦੂਜੇ ਦੇ ਖੇਤਰ ਦੇ ਵਿੱਚ ਚਲੇ ਜਾਂਦੇ ਨੇ, ਜਾਂ ਫਿਰ ਕਈ ਵਾਰੀ ਦੂਸਰੇ ਦੇ ਖੇਤਰ ਨੂੰ ਆਪਦੇ ਖੇਤਰ ਦੇ ਵਿੱਚ ਸ਼ਾਮਿਲ ਕਰ ਲੈਂਦੇ ਨੇ, ਯਾਨੀ ਕਿ ਐਕਸਪੈਂਡ ਹੋ ਗਏ ਨਾ, ਇੱਕ ਜਗ੍ਹਾ ਤੋਂ ਐਕਸਪੈਂਡ ਹੋ ਕੇ ਆਪਦਾ ਘੇਰਾ ਉਹਨੇ ਵਧਾ ਲਿਆ, ਓਕੇ, ਯਾਨੀ ਕਿ ਉਹਨੇ ਵਿਸਤਾਰ ਕਰ ਲਿਆ। ਮੈਂ ਹੁਣ ਇੱਥੇ ਤੁਹਾਨੂੰ ਐਗਜ਼ਾਮਪਲ ਦਿੱਤੀ ਹੈ, ਪਰਸੋਂ, ਕੱਲ ਤੇ ਸਿਆਹੀ। ਐਗਜ਼ਾਮਪਲ ਦੇ ਨਾਲ ਤੁਹਾਨੂੰ ਥੋੜਾ ਜਿਹਾ ਜ਼ਿਆਦਾ ਚੰਗੀ ਤਰ੍ਹਾਂ ਸਮਝ ਵਿੱਚ ਆਏਗਾ। ਜਿਵੇਂ ਮੂਲ ਰੂਪ ਦੇ ਵਿੱਚ ਅਗਰ ਮੈਂ ਪਰਸੋਂ ਸ਼ਬਦ ਲੈਂਦੀ ਹਾਂ, ਸ਼ੁਰੂ ਸ਼ੁਰੂ ਦੇ ਵਿੱਚ ਜਦੋਂ ਪਰਸੋਂ ਸ਼ਬਦ ਆਇਆ ਸੀ ਨਾ, ਉਦੋਂ ਕੀ ਹੁੰਦਾ ਸੀ? ਇਹਦਾ ਮਤਲਬ ਹੁੰਦਾ ਸੀ ਜਿਹੜਾ ਦਿਨ ਆਣਾ ਹੈ, ਟੁਮਾਰੋ, ਠੀਕ ਹੈ, ਉਹਦੇ ਤੋਂ ਅਗਲਾ ਦਿਨ, ਸਮਝ ਗਏ? ਯਾਨੀ ਆਉਣ ਵਾਲੇ ਦਿਨ ਤੋਂ ਅਗਲਾ ਦਿਨ, ਉਹਨੂੰ ਪਰਸੋਂ ਕਿਹਾ ਜਾਂਦਾ ਸੀ, ਓਕੇ। ਜਿਵੇਂ ਇਹ ਵਾਲਾ ਸ਼ਬਦ ਆਇਆ ਕਿੱਥੋਂ ਹੈ? ਸੰਸਕ੍ਰਿਤ ਭਾਸ਼ਾ ਤੋਂ ਆਇਆ ਹੈ। ਜਦੋਂ ਅਸੀਂ ਸੰਸਕ੍ਰਿਤ ਤੋਂ ਦੇਖਦੇ ਹਾਂ ਤਾਂ ਸਾਨੂੰ ਪਤਾ ਚੱਲਦਾ ਹੈ ਉਹਦਾ ਮਤਲਬ ਹੁੰਦਾ ਹੈ ਆਉਣ ਵਾਲੇ ਤੋਂ ਪਰਲੇ, ਮਤਲਬ ਜਿਹੜਾ ਦਿਨ ਆਊਗਾ ਉਹਦੇ ਤੋਂ ਪਰਲਾ, ਹੈਨਾ? ਪਰ ਹੁਣ ਕੀ ਹੋ ਗਿਆ? ਤੁਹਾਨੂੰ ਪਤਾ ਹੈ, ਅਗਰ ਅਸੀਂ ਯੈਸਟਰਡੇ ਤੋਂ ਵੀ ਪਹਿਲਾਂ ਦੀ ਗੱਲ ਕਰਦੇ ਹਾਂ, ਵਨ ਡੇ ਬਿਫੋਰ ਯੈਸਟਰਡੇ। ਮੈਂ ਉਹਨਾਂ ਤੇ ਯੈਸਟਰਡੇ ਕਿਉਂ ਬੋਲਿਆ? ਕਿਉਂਕਿ ਜੇ ਮੈਂ ਕਹੂੰਗੀ ਕੱਲ, ਤਾਂ ਤੁਸੀਂ ਕੱਲ ਵੀ ਇਹੀ ਕਹਿ ਦੋਗੇ ਕਿ ਫਿਊਚਰ ਵਾਲੇ ਕੱਲ ਨੂੰ ਵੀ ਅਸੀਂ ਕੱਲ ਕਹਿੰਦੇ ਹਾਂ, ਪਾਸਟ ਵਾਲੇ ਕੱਲ ਨੂੰ ਵੀ ਕੱਲ ਕਹਿੰਦੇ ਹਾਂ ਪੰਜਾਬੀ ਦੇ ਵਿੱਚ, ਹੈਨਾ? ਹਾਂ, ਤਾਂ ਹੀ ਮੈਂ ਤੁਹਾਨੂੰ ਕਿਹਾ ਕਿ ਜਦੋਂ ਮੈਂ ਕਹਿ ਰਹੀ ਹਾਂ ਕਿ ਪਰਸੋਂ ਸ਼ਬਦ ਜਦੋਂ ਨਵਾਂ ਨਵਾਂ ਬਣਿਆ ਸੀ, ਉਦੋਂ ਕੀ ਸੀਗਾ? ਅ ਡੇ ਆਫਟਰ ਟੁਮਾਰੋ, ਯਾਨੀ ਕਿ ਆਉਣ ਵਾਲੇ ਦਿਨ ਤੋਂ ਅਗਲਾ ਦਿਨ ਪਰਸੋਂ ਹੁੰਦਾ ਸੀ। ਪਰ ਅਸੀਂ ਹੌਲੀ ਹੌਲੀ ਕਰਕੇ ਇਹਦਾ ਯੂਜ਼ ਕਰਦੇ ਗਏ, ਕਰਦੇ ਗਏ, ਅਸੀਂ ਕੀ ਕਰ ਦਿੱਤਾ ਕਿ ਅ ਡੇ ਬਿਫੋਰ ਯੈਸਟਰਡੇ, ਯਾਨੀ ਕਿ ਕੱਲ ਜਿਹੜਾ ਬੀਤ ਚੁੱਕਿਆ ਉਹਦੇ ਤੋਂ ਵੀ ਜਿਹੜਾ ਪਹਿਲਾਂ ਵਾਲਾ ਦਿਨ ਹੈ, ਅਸੀਂ ਉਹਨੂੰ ਵੀ ਪਰਸੋਂ ਕਹਿਣਾ ਸ਼ੁਰੂ ਕਰਤਾ। ਤਾਂ ਇਹਨੇ ਕੀ ਕੀਤਾ? ਪਰਸੋਂ ਨੇ ਇੱਕ ਅਰਥ ਤੋਂ ਕੀ ਕੀਤਾ ਜੀ? ਅਗਲੇ ਤੱਕ ਪਹੁੰਚ ਕੇ ਆਪਦੇ ਅਰਥ ਨੂੰ ਵਿਸਤਾਰਿਤ ਕਰ ਲਿਆ। ਪਰਸੋਂ ਦੀ ਐਗਜ਼ਾਮਪਲ ਹੋ ਗਈ। ਫਿਰ ਅਸੀਂ ਐਗਜ਼ਾਮਪਲ ਲੈਂਦੇ ਹਾਂ ਜੀ ਕੱਲ ਦੀ, ਠੀਕ ਹੈ? ਹੁਣ ਕੱਲ ਦੀ ਐਗਜ਼ਾਮਪਲ ਦੇਖੋ। ਜਦੋਂ ਅਸੀਂ ਸ਼ੁਰੂ ਸ਼ੁਰੂ ਦੇ ਵਿੱਚ ਕੱਲ ਸ਼ਬਦ ਲਿਆਂਦਾ ਸੀ, ਇਹਦਾ ਮੀਨਿੰਗ ਕੀ ਹੁੰਦਾ ਸੀਗਾ? ਇਹਦਾ ਮੀਨਿੰਗ ਹੁੰਦਾ ਸੀ ਜਿਹੜਾ ਆਉਣ ਵਾਲਾ ਦਿਨ ਹੈ, ਟੁਮਾਰੋ, ਹੈਨਾ, ਉਹੀ ਕੱਲ ਹੋਏਗਾ ਬਸ, ਪਾਸਟ ਵਾਲਾ ਦਿਨ ਨਹੀਂ, ਯੈਸਟਰਡੇ ਨਹੀਂ। ਪਰ ਅੱਜ ਕੀ ਹੋ ਗਿਆ? ਅੱਜ ਅਸੀਂ ਬੀਤੇ ਕੱਲ ਵਾਸਤੇ ਵੀ ਕੱਲ ਸ਼ਬਦ ਹੀ ਵਰਤਦੇ ਹਾਂ, ਆਉਣ ਵਾਲੇ ਕੱਲ ਵਾਸਤੇ ਵੀ ਕੱਲ ਸ਼ਬਦ ਹੀ ਨਿਸ਼ਚਿਤ ਕਰ ਲਿਆ ਹੋਇਆ, ਠੀਕ ਹੈ? ਇਹਨੇ ਵੀ ਆਪਦੇ ਆਪ ਨੂੰ ਵਿਸਤਾਰ ਕਰ ਲਿਆ। ਫਿਰ ਮੈਂ ਗੱਲ ਕਰ ਰਹੀ ਹਾਂ ਸਿਆਹੀ ਸ਼ਬਦ ਦੀ। ਇਹਦੀ ਐਗਜ਼ਾਮਪਲ ਆਪਾਂ ਬੜੀ ਵਾਰੀ ਲਈ ਹੈ। ਸਿਆਹੀ ਜਿਹੜਾ ਸ਼ਬਦ ਹੈ, ਇਹ ਕਿਹੜੀ ਭਾਸ਼ਾ ਦਾ ਹੈ ਜੀ? ਇਹ ਅਰਬੀ ਭਾਸ਼ਾ ਦਾ ਸ਼ਬਦ ਹੈਗਾ। ਅਰਬੀ ਦੇ ਵਿੱਚ ਅਗਰ ਆਪਾਂ ਇਹਦਾ ਅਰਥ ਦੇਖਦੇ ਹਾਂ ਤਾਂ ਇਹਦਾ ਮਤਲਬ ਹੁੰਦਾ ਹੈ ਕਾਲੀ। ਯਾਨੀ ਕਿ ਸ਼ੁਰੂ ਸ਼ੁਰੂ ਦੇ ਵਿੱਚ ਅਸੀਂ ਕੀ ਕਰਦੇ ਹੁੰਦੇ ਸੀ? ਜਦੋਂ ਵੀ ਅਸੀਂ ਸਿਆਹੀ ਸ਼ਬਦ ਵਰਤਦੇ ਸੀ, ਉਦੋਂ ਅਸੀਂ ਕਾਲੀ ਸਿਆਹੀ ਵਾਸਤੇ ਵਰਤਦੇ ਸੀ, ਕਾਲੇ ਰੰਗ ਵਾਸਤੇ, ਠੀਕ ਹੈ, ਓਕੇ। ਪਰ ਅੱਜ ਅਸੀਂ ਕੀ ਕਰਨ ਲੱਗ ਗਏ? ਅੱਜ ਅਸੀਂ ਨੀਲਾ, ਲਾਲ, ਕਾਲਾ, ਪੀਲਾ, ਕੋਈ ਵੀ ਕਲਰ ਦੀ ਸਿਆਹੀ ਹੈ, ਅਸੀਂ ਉਹਦੇ ਵਾਸਤੇ ਸਿਆਹੀ ਸ਼ਬਦ ਹੀ ਵਰਤਣਾ ਸ਼ੁਰੂ ਕਰਤਾ, ਠੀਕ ਹੈ? ਯਾਨੀ ਕਿ ਇਹਨਾਂ ਸ਼ਬਦਾਂ ਨੇ ਕੀ ਕੀਤਾ ਜੀ? ਆਪਦਾ ਵਿਸਤਾਰ ਕਰ ਲਿਆ। ਇਹਨਾਂ ਦਾ ਪਹਿਲਾਂ ਘੇਰਾ ਕਿੱਡਾ ਸੀਗਾ? ਐਡਾ ਕੁ, ਠੀਕ ਹੈ? ਉਹਨੂੰ ਇਹ ਐਡਾ ਕਰ ਚੁੱਕੇ ਨੇ, ਹੋ ਸਕਦਾ ਹੋਰ ਵੀ ਵੱਧ ਜੇ, ਠੀਕ ਹੈ? ਇਹ ਵਿਸਤਾਰ ਕਿੰਨਾ ਹੋਏਗਾ, ਇਹ ਟਾਈਮ ਦੇ ਨਾਲ ਚੇਂਜ ਹੁੰਦਾ ਹੋ ਸਕਦਾ ਹੈ, ਸਮਝ ਗਏ? ਓਕੇ। ਜ਼ਰੂਰੀ ਨਹੀਂ ਹੈ ਕਿ ਅੱਜ ਇੱਕ ਸ਼ਬਦ ਐਨੇ ਘੇਰੇ ਵਿੱਚ ਹੈਗਾ ਤਾਂ ਕੱਲ ਵੀ ਐਨੇ ਚ ਹੀ ਰਹੂਗਾ, ਉਹ ਵੱਧ ਸਕਦਾ ਹੈ, ਠੀਕ ਹੈ? ਇਹ ਹੋ ਗਿਆ ਅਰਥ ਵਿਸਤਾਰ। ਹੁਣ ਗੱਲ ਕਰਦੇ ਹਾਂ ਸੰਕੋਚ ਦੀ। ਸੰਕੋਚ ਦਾ ਮਤਲਬ ਕੀ ਹੁੰਦਾ ਹੈ? ਕੰਟਰੈਕਸ਼ਨ।
ਠੀਕ ਹੈ, ਓਕੇ। ਹੁਣ ਸੰਕੋਚ, ਜਿਵੇਂ ਹੁਣ ਤੁਸੀਂ ਕਹਿੰਦੇ ਹੋ ਕਿਸੇ ਨੂੰ ਕਿ ਯਾਰ ਥੋੜਾ ਜਿਹਾ ਨਾ ਖੁੱਲ ਕੇ ਬੋਲਿਆ ਕਰ, ਇੰਨਾ ਸੰਕੋਚ ਨਾ ਕਰਿਆ ਕਰ, ਯਾਨੀ ਕਿ ਜਿਹੜੇ ਲੋਕ ਆਪਣੇ ਅੰਦਰ ਹੀ ਦਬੇ ਰਹਿੰਦੇ ਆ, ਖੁੱਲ ਕੇ ਨਹੀਂ ਬੋਲਦੇ, ਓਪਨ ਅਪ ਨਹੀਂ ਹੁੰਦੇ, ਉਹਨਾਂ ਨੂੰ ਅਸੀਂ ਕੀ ਕਹਿੰਦੇ ਆ ਵੀ ਇਹ ਸੰਕੋਚ ਬੜਾ ਕਰਦੇ ਆ, ਹੈਨਾ? ਉਸੇ ਚੀਜ਼ ਨੂੰ ਤੁਸੀਂ ਇਹਦੇ ਵਿੱਚ ਲੈ ਸਕਦੇ ਹੋ, ਅਰਥ ਸੰਕੋਚ ਦੇ ਵਿੱਚ ਲੈ ਸਕਦੇ ਹੋ। ਅਰਥ ਵਿਸਤਾਰ ਤੋਂ ਬਿਲਕੁਲ ਉਲਟਾ ਆ ਜਾਂਦਾ ਹੈ ਅਰਥ ਸੰਕੋਚ। ਅਰਥ ਵਿਸਤਾਰ ਚ ਉਹਨਾਂ ਨੇ ਕੀ ਕੀਤਾ ਸੀ? ਉਹਨਾਂ ਨੇ ਸਪਰਿੰਗ ਦੀ ਤਰ੍ਹਾਂ ਆਪਦੇ ਆਪ ਨੂੰ ਬਹੁਤ ਜ਼ਿਆਦਾ ਐਕਸਪੈਂਡ ਕਰ ਲਿਆ ਸੀ, ਠੀਕ ਹੈ, ਵਿਸਤਾਰਿਤ ਕਰ ਲਿਆ ਸੀ। ਪਰ ਇੱਥੇ ਕੀ ਕਰਨਗੇ? ਅਰਥ ਸੁੰਗੜ ਜਾਏਗਾ। ਸੰਕੋਚ ਮਤਲਬ ਉਹ ਸੁੰਗੜ ਜਾਏਗਾ, ਠੀਕ ਹੈ। ਤੁਲਨਾ ਕਰਕੇ ਦੇਖੋ, ਅਰਥ ਵਿਸਤਾਰ ਇੰਨਾ ਨਹੀਂ ਹੋਇਆ ਅੱਜ ਤੱਕ ਸਾਡੀ ਪੰਜਾਬੀ ਦੇ ਵਿੱਚ ਜਿੰਨਾ ਅਰਥ ਸੰਕੋਚ ਹੁੰਦਾ ਹੈ। ਤਾਂ ਫਿਰ ਪ੍ਰਸ਼ਨ ਇਹ ਵੀ ਆ ਸਕਦਾ ਨਾ ਕਿ ਹੇਠਾਂ ਦੇ ਵਿੱਚੋਂ ਜ਼ਿਆਦਾ ਕੀ ਹੋਇਆ ਪੰਜਾਬੀ ਦੇ ਵਿੱਚ? ਤਾਂ ਅਰਥ ਸੰਕੋਚ ਹੋਇਆ। ਕਿਉਂ? ਕਿਉਂਕਿ ਸ਼ਬਦ ਵਧੇਰੇ ਕਰਕੇ ਵਿਸ਼ੇਸ਼ ਅਰਥਾਂ ਦੇ ਵਿੱਚ ਹੀ ਵਰਤੇ ਜਾਂਦੇ ਨੇ। ਓਕੇ, ਚਲੋ ਜਿਵੇਂ ਵੀ ਹੋਇਆ, ਪਰ ਅਰਥ ਸੰਕੋਚ ਦੇ ਵਿੱਚ ਐਵੇਂ ਹੁੰਦਾ। ਹੁਣ ਇਹਦੀ ਐਗਜ਼ਾਮਪਲ ਤੋਂ ਤੁਹਾਨੂੰ ਸਮਝ ਆਏਗੀ। ਐਗਜ਼ਾਮਪਲ ਹੈਗੀ ਹੈ ਮੁਰਗਾ, ਮ੍ਰਿਗ, ਮਹਾਜਨ ਤੇ ਮਾਇਆ। ਤੁਹਾਨੂੰ ਪਤਾ ਹੋਏਗਾ, ਇਹ ਚਾਰ ਆਪਸ਼ਨ ਦੇ ਕੇ ਇਹ ਵੀ ਪੁੱਛ ਲੈਂਦੇ ਹੁੰਦੇ ਆ ਕਿ ਮੁਰਗਾ ਦੇ ਵਿੱਚ ਜਿਹੜਾ ਅੱਜ ਪਰਿਵਰਤਨ ਹੋਇਆ ਉਹ ਕਿੰਦੀ ਐਗਜ਼ਾਮਪਲ ਹੈ, ਕਿ ਉਹ ਅਰਥ ਵਿਸਤਾਰ ਹੋਇਆ, ਅਰਥ ਸੰਕੋਚ ਹੋਇਆ, ਅਰਥ ਉੱਚਤਾ ਆਇਆ, ਅਰਥ ਆਦੇਸ਼ ਆਇਆ। ਤਾਂ ਤੁਹਾਨੂੰ ਐਗਜ਼ਾਮਪਲ ਤੋਂ ਵੀ ਪਤਾ ਚੱਲਣਾ ਚਾਹੀਦਾ ਤੇ ਜ਼ਿਆਦਾਤਰ ਇਹੀ ਵਾਲੀਆਂ ਐਗਜ਼ਾਮਪਲਸ ਹੀ ਆਉਂਦੀਆਂ ਜਿਹੜੀਆਂ ਮੈਂ ਕਰਵਾ ਰਹੀ ਹਾਂ। ਓਕੇ, ਚਲੋ ਪਹਿਲਾਂ ਮੁਰਗਾ ਸ਼ਬਦ ਦੇਖੋ। ਹੁਣ ਜਿਹੜਾ ਮੁਰਗਾ ਸ਼ਬਦ ਹੈ, ਇਹ ਪੰਜਾਬੀ ਚ ਆਪਾਂ ਅੱਜ ਕੱਲ ਆਮ ਵਰਤਦੇ ਹਾਂ, ਪਰ ਇਹ ਮੂਲ ਰੂਪ ਦੇ ਵਿੱਚ ਕਿਹੜੀ ਭਾਸ਼ਾ ਦਾ ਸ਼ਬਦ ਸੀ? ਇਹ ਸੀਗਾ ਜੀ ਅਰਬੀ ਭਾਸ਼ਾ ਦਾ ਸ਼ਬਦ। ਔਰ ਤੁਹਾਨੂੰ ਪਤਾ ਹੈ, ਕੋਈ ਵੀ ਜਾਨਵਰ ਹੋਵੇ, ਕੋਈ ਵੀ, ਹਰ ਇੱਕ ਜਾਨਵਰ ਦੇ ਲਈ ਇਹ ਅਰਬੀ ਭਾਸ਼ਾ ਦਾ ਸ਼ਬਦ ਹੀ ਵਰਤਿਆ ਜਾਂਦਾ ਸੀ, ਮੁਰਗਾ। ਓਕੇ, ਪਰ ਜਦੋਂ ਅਸੀਂ ਪੰਜਾਬੀ ਚ ਲੈ ਕੇ ਆਏ, ਅਸੀਂ ਕੀ ਕੀਤਾ? ਉਹ ਤਾਂ ਹਰ ਇੱਕ ਜਾਨਵਰ ਉਹਦੇ ਵਿੱਚ ਸੀਗਾ, ਘੋੜਾ, ਕੁੱਤਾ, ਹਾਥੀ, ਸ਼ੇਰ, ਬਾਘ, ਹਿਰਨ, ਠੀਕ ਹੈ, ਕੋਈ ਵੀ। ਅਸੀਂ ਕੀ ਕੀਤਾ? ਸਾਰਿਆਂ ਨੂੰ ਕੱਟਤਾ, ਉਹ ਵਿਚਾਰੇ ਨੂੰ ਇੱਕੋ ਹੀ ਜਗ੍ਹਾ ਤੇ ਸੰਕੁਚਿਤ ਕਰਤਾ। ਐਡਾ ਵੱਡਾ ਉਹਦਾ ਅਰਥ ਸੀਗਾ, ਪਰ ਅਸੀਂ ਉਹਦਾ ਘੇਰਾ ਐਡਾ ਕੁ ਬਣਾਤਾ, ਠੀਕ ਹੈ। ਅਸੀਂ ਸਿਰਫ ਤੇ ਸਿਰਫ ਕੁੱਕੜ ਵਾਸਤੇ ਇਹਨੂੰ ਯੂਜ਼ ਕਰਨਾ ਸਟਾਰਟ ਕਰਤਾ, ਸਮਝ ਗਏ? ਯਾਨੀ ਕਿ ਅਸੀਂ ਕੀ ਕਰਤਾ? ਉਹਦੇ ਵਾਸਤੇ ਰਾਖਵਾਂ ਬਣਾਤਾ, ਤਾਂ ਉਹ ਸੰਕੁਚਿਤ ਹੋ ਗਿਆ। ਓਕੇ, ਫਿਰ ਆਜੋ ਮ੍ਰਿਗ ਵੱਲ। ਮ੍ਰਿਗ ਕਿਹੜੀ ਭਾਸ਼ਾ ਦਾ ਸ਼ਬਦ ਹੈ? ਇਹ ਹੈਗਾ ਜੀ ਸੰਸਕ੍ਰਿਤ ਭਾਸ਼ਾ ਦਾ ਸ਼ਬਦ। ਹੁਣ ਇਹਦੇ ਵਿੱਚ ਵੀ ਐਵੇਂ ਸੀਗਾ, ਜਿਵੇਂ ਮੁਰਗਾ ਆਪਾਂ ਦੇਖਿਆ ਨਾ ਕਿ ਅਰਬੀ ਦੇ ਵਿੱਚ ਹਰ ਜਾਨਵਰ ਨੂੰ ਮੁਰਗਾ ਕਹਿ ਦਿੰਦੇ ਹੁੰਦੇ ਸੀਗੇ। ਨਛੱਤਰ ਜੀ, ਇਹ ਅਰਥ ਵਿਸਤਾਰ ਵਾਲਾ ਸ਼ਬਦ, ਸੌਰੀ, ਅਰਥ ਪਰਿਵਰਤਨ ਦੀਆਂ ਦਿਸ਼ਾਵਾਂ, ਉਹ ਵਾਲਾ ਹੈਗਾ ਟੌਪਿਕ, ਠੀਕ ਹੈ ਜੀ। ਇਹ ਇੱਕੋ ਹੀ ਟੌਪਿਕ ਹੈ ਪੂਰੇ ਦੇ ਵਿੱਚ। ਤਾਂ ਆਪਾਂ ਗੱਲ ਕਰ ਰਹੇ ਹਾਂ, ਐਵੇਂ ਸੰਸਕ੍ਰਿਤ ਵਿੱਚ ਕੀ ਹੁੰਦਾ ਸੀ? ਜਿਹੜਾ ਵੀ ਜਾਨਵਰ ਤੁਹਾਡੇ ਸਾਹਮਣੇ ਆ ਜੇ, ਬਸ ਉਹ ਮ੍ਰਿਗ ਹੈ। ਪਰ ਅੱਜ ਅਸੀਂ ਕੀ ਕੀਤਾ? ਪੰਜਾਬੀ ਦੇ ਵਿੱਚ ਅਸੀਂ ਇਹਨੂੰ ਸਿਰਫ ਤੇ ਸਿਰਫ ਕੀ ਬਣਾਤਾ? ਹਿਰਨ ਬਣਾਤਾ, ਠੀਕ ਹੈ। ਓਕੇ, ਫਿਰ ਆਪਾਂ ਗੱਲ ਕਰਦੇ ਹਾਂ ਮਹਾਜਨ ਸ਼ਬਦ ਦੀ, ਠੀਕ ਹੈ। ਇਹਦੇ ਨਾਲ ਵੀ ਇਹੀ ਹੋਇਆ। ਕਿਵੇਂ? ਮਹਾਜਨ, ਪਹਿਲਾਂ ਕੀ ਹੁੰਦਾ ਸੀ? ਜਨ ਮਤਲਬ ਲੋਕ, ਮਹਾ ਮਤਲਬ ਮਹਾਨ, ਹੈ ਨਾ? ਤਾਂ ਅਸੀਂ ਕਹਿੰਦੇ ਹੁੰਦੇ ਸੀ ਮਹਾਨ ਆਦਮੀ ਜਿਹੜੇ ਹੁੰਦੇ ਨੇ ਉਹ ਮਹਾਜਨ ਹੁੰਦੇ ਹੁੰਦੇ ਸੀ ਪਹਿਲਾਂ। ਓਕੇ, ਪਰ ਇਹ ਕੇਵਲ ਅੱਜ ਕੀ ਹੋਣ ਲੱਗ ਗਿਆ? ਬਾਣੀਆਂ ਦੇ ਵਾਸਤੇ ਜਾਂ ਫਿਰ ਜਿਹੜੇ ਵਪਾਰੀ ਹੁੰਦੇ ਨੇ ਉਹਨਾਂ ਦੇ ਵਾਸਤੇ ਮਹਾਜਨ ਸ਼ਬਦ ਜਿਹੜਾ ਉਹ ਵਰਤਿਆ ਜਾਣ ਲੱਗ ਗਿਆ, ਠੀਕ ਹੈ। ਓਕੇ, ਫਿਰ ਲਾਸਟ ਤੇ ਆਪਾਂ ਮਾਇਆ ਸ਼ਬਦ ਦੀ ਗੱਲ ਕਰ ਲੈਂਦੇ ਹਾਂ।
ਪਹਿਲਾਂ ਕੀ ਹੁੰਦਾ ਸੀ? ਮਾਇਆ ਜਿਹੜਾ ਨਾ ਸਾਰੇ ਦੇ ਸਾਰੇ ਦੁਨਿਆਵੀ ਪਦਾਰਥਾਂ ਨੂੰ ਕਿਹਾ ਜਾਂਦਾ ਸੀ। ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਦੇਖੋ, ਗੁਰਬਾਣੀ ਪੜ੍ਹੋ, ਤੁਹਾਨੂੰ ਪਤਾ ਚੱਲੇਗਾ ਉਹਦੇ ਵਿੱਚ ਮਾਇਆ ਮਤਲਬ ਸਿਰਫ ਪੈਸੇ ਦੀ ਗੱਲ ਨਹੀਂ ਕੀਤੀ ਗਈ, ਮਾਇਆ ਮਤਲਬ ਸਾਰੇ ਦੁਨਿਆਵੀ ਪਦਾਰਥਾਂ ਦੀ ਗੱਲ ਕੀਤੀ ਗਈ ਹੈ, ਠੀਕ ਹੈ। ਪਰ ਅੱਜ ਅਸੀਂ ਕੀ ਕੀਤਾ? ਅਸੀਂ ਆਮ ਭਾਸ਼ਾ ਦੇ ਵਿੱਚ ਇਹਨੂੰ ਸਿਰਫ ਤੇ ਸਿਰਫ ਧਨ ਵਾਸਤੇ ਯੂਜ਼ ਕਰਨਾ ਸਟਾਰਟ ਕਰਤਾ। ਇਹੀ ਹੁੰਦਾ ਕਿ ਅਰਥ ਐਡਾ ਵੱਡਾ ਹੁੰਦਾ ਸੀ, ਹਰ ਇੱਕ ਚੀਜ਼ ਲਈ ਵਰਤਿਆ ਜਾਂਦਾ ਸੀ, ਪਰ ਅੱਜ ਅਸੀਂ ਉਹਦਾ ਘੇਰਾ ਬਹੁਤ ਛੋਟਾ ਕਰਤਾ, ਉਹਨੂੰ ਮਤਲਬ ਸੰਕੁਚਿਤ ਕਰਤਾ। ਫਿਰ ਗੱਲ ਕਰਦੇ ਹਾਂ ਅਸੀਂ ਅਰਥ ਆਦੇਸ਼ ਦੀ, ਠੀਕ ਹੈ। ਅਰਥ ਆਦੇਸ਼ ਨੂੰ ਆਪਾਂ ਕੀ ਕਹਿ ਸਕਦੇ ਹਾਂ ਜੀ? ਇਹਨੂੰ ਅਰਥ ਸੰਚਾਰ ਵੀ ਕਿਹਾ ਜਾਂਦਾ ਹੈ। ਇਹ ਇੱਕ ਤਾਂ ਤੁਸੀਂ ਨਾਮ ਯਾਦ ਰੱਖ ਲਓ ਕਿ ਅਰਥ ਆਦੇਸ਼ ਨੂੰ ਹੋਰ ਕਿਹੜੇ ਨਾਮ ਜਾਣਦੇ ਨੇ, ਤਾਂ ਅਰਥ ਸੰਚਾਰ ਦੇ ਨਾਲ। ਸੰਚਾਰ ਤੋਂ ਤੁਹਾਨੂੰ ਪਤਾ ਚੱਲ ਜਾਏਗਾ ਇੱਥੇ ਗੱਲ ਹੋ ਰਹੀ ਹੈ ਟ੍ਰਾਂਸਫਰ ਆਫ ਮੀਨਿੰਗ ਦੀ। ਟ੍ਰਾਂਸਫਰ ਕਿਵੇਂ? ਜਿਵੇਂ ਹੁਣ ਤੁਸੀਂ ਮੰਨ ਲਓ ਤੁਹਾਡੇ ਪਾਪਾ ਜੌਬ ਕਰਦੇ ਨੇ, ਅੱਜ ਲੁਧਿਆਣਾ ਵਿੱਚ ਜੌਬ ਕਰਦੇ ਆ, ਫਿਰ ਬਾਅਦ ਚ ਤੁਹਾਡੀ ਮੋਹਾਲੀ ਦੇ ਵਿੱਚ ਟ੍ਰਾਂਸਫਰ ਹੋ ਗਈ, ਤਾਂ ਤੁਸੀਂ ਕੀ ਕਰੋਗੇ? ਆਪਦਾ ਸਾਰਾ ਕੁਝ ਲੁਧਿਆਣੇ ਤੋਂ ਚੁੱਕ ਕੇ ਇੱਧਰ ਟ੍ਰਾਂਸਫਰ ਹੋ ਜਾਓਗੇ, ਸ਼ਿਫਟ ਹੋ ਜਾਓਗੇ। ਹੁਣ ਲੁਧਿਆਣਾ ਦੇ ਵਿੱਚ ਤੁਹਾਡਾ ਕੁਝ ਵੀ ਨਹੀਂ ਰਿਹਾ, ਐਮ ਆਈ ਰਾਈਟ? ਐਵੇਂ ਇੱਥੇ ਕੀ ਹੋਇਆ, ਜਿਹੜਾ ਅਰਥ ਹੈ ਨਾ ਉਹ ਕੀ ਕਰਦਾ ਹੈ? ਆਪਦਾ ਮੂਲ ਹਿੱਸਾ, ਆਪਦਾ ਮੂਲ ਅਰਥ ਛੱਡ ਦਿੰਦਾ ਹੈ। ਯਾਨੀ ਇਹਨੇ ਲੁਧਿਆਣੇ ਨੂੰ ਛੱਡਤਾ, ਹੁਣ ਹਮੇਸ਼ਾ ਵਾਸਤੇ ਬਿਲਕੁਲ ਨਵੇਂ ਕਲਚਰ ਦੇ ਵਿੱਚ, ਬਿਲਕੁਲ ਨਵੀਂ ਜਗ੍ਹਾ ਦੇ ਉੱਪਰ ਆ ਕੇ ਵਸ ਗਿਆ, ਚੰਡੀਗੜ੍ਹ ਵਿੱਚ ਆ ਕੇ ਵਸ ਗਿਆ। ਯਾਨੀ ਕਿ ਹੁਣ ਇਹਨੇ ਕੀ ਕੀਤਾ, ਜਿਹੜੇ ਅਰਥ ਸੀ ਨਾ ਉਹ ਬਿਲਕੁਲ ਇਹਨੇ ਨਵੇਂ ਪ੍ਰਗਟਾਣੇ ਸਟਾਰਟ ਕਰਤੇ, ਸਮਝ ਗਏ? ਉਹਨੂੰ ਆਪਾਂ ਕਹਿੰਦੇ ਨੇ ਟ੍ਰਾਂਸਫਰ ਆਫ ਮੀਨਿੰਗ, ਸੰਚਾਰ ਕਰ ਦੇਣਾ, ਠੀਕ ਹੈ ਜੀ, ਓਕੇ। ਤਾਂ ਹੀ ਆਪਾਂ ਇਹਨੂੰ ਅਰਥ ਆਦੇਸ਼ ਜਾਂ ਅਰਥ ਸੰਚਾਰ ਦਾ ਨਾਮ ਦਿੰਦੇ ਹਾਂ, ਠੀਕ ਹੈ। ਐਗਜ਼ਾਮਪਲ ਲੈ ਕੇ ਦੇਖੋ, ਆਪਾਂ ਗਵਾਰ ਤੇ ਖੀਰ ਦੋ ਐਗਜ਼ਾਮਪਲਸ ਲਵਾਂਗੇ, ਠੀਕ ਹੈ ਜੀ, ਓਕੇ। ਪਹਿਲਾਂ ਆਪਾਂ ਗੱਲ ਕਰਦੇ ਹਾਂ ਗਵਾਰ ਸ਼ਬਦ ਦੀ। ਅੱਜ ਤੁਹਾਨੂੰ ਪਤਾ ਹੈ ਜਿਹੜਾ ਇਨਸਾਨ ਬਿਲਕੁਲ ਜਾਹਲ ਹੁੰਦਾ ਹੈ, ਜਿਹਦੀ ਬੁੱਧੀ ਨਹੀਂ ਹੁੰਦੀ, ਜਿਹੜਾ ਮੂਰਖ ਹੁੰਦਾ ਹੈ, ਹੈਨਾ, ਅਸੀਂ ਉਹਨਾਂ ਨੂੰ ਗਵਾਰ ਕਹਿੰਦੇ ਹਾਂ। ਤੁਹਾਨੂੰ ਪਤਾ ਹੈ ਸ਼ੁਰੂ ਸ਼ੁਰੂ ਦੇ ਵਿੱਚ ਗਵਾਰ ਦਾ ਮਤਲਬ ਕੀ ਹੁੰਦਾ ਸੀ? ਤੁਹਾਨੂੰ ਲੱਗਦਾ ਸੱਚੀ ਦੇ ਵਿੱਚ ਹੁੰਦਾ ਸੀ? ਜਿਹੜੇ ਪਿੰਡ ਦੇ ਵਾਸੀ ਹੁੰਦੇ ਸੀ ਨਾ, ਸਿਰਫ ਪਿੰਡ ਵਾਸੀ, ਉਹਨਾਂ ਨੂੰ ਕਿਹਾ ਜਾਂਦਾ ਸੀ ਗਵਾਰ। ਔਰ ਅੱਜ ਅਸੀਂ ਕੀ ਕੀਤਾ? ਅੱਜ ਅਸੀਂ ਕਹਿ ਦਿੰਦੇ ਹਾਂ ਕਿ ਆ ਗਵਾਰ ਵਸਦੇ ਪਏ ਆ। ਨਹੀਂ ਨਾ, ਪਿੰਡ ਵਾਸੀ ਤਾਂ ਉਹਨੇ ਬਿਲਕੁਲ ਖਤਮ ਹੀ ਕਰਤਾ। ਹੁਣ ਉਹਨੇ ਲੁਧਿਆਣੇ ਤੋਂ ਆਪਦਾ ਨਾਤਾ ਬਿਲਕੁਲ ਤੋੜਤਾ। ਹੁਣ ਉਹ ਸਿਰਫ ਕੀ ਬੋਲਦਾ ਹੈ? ਜਾਹਲ ਨੂੰ, ਨਿਰਬੁੱਧੀ ਨੂੰ ਜਾਂ ਮੂਰਖ ਇਨਸਾਨ ਨੂੰ ਇਹ ਕਹਿਣ ਲੱਗ ਗਿਆ ਗਵਾਰ। ਸਮਝ ਗਏ? ਬਿਲਕੁਲ ਹੀ ਅਰਥ ਚੇਂਜ ਹੋ ਗਿਆ, ਓਕੇ। ਫਿਰ ਅਸੀਂ ਖੀਰ ਦੀ ਗੱਲ ਕਰਦੇ ਹਾਂ। ਤੁਹਾਨੂੰ ਪਤਾ ਹੈ ਖੀਰ ਸ਼ੁਰੂ ਸ਼ੁਰੂ ਦੇ ਵਿੱਚ ਕੀ ਹੁੰਦੀ ਸੀਗੀ? ਪੰਜਾਬੀ ਦੇ ਵਿੱਚ ਅੱਜ ਤਾਂ ਅਸੀਂ ਕਹਿ ਦਿੰਦੇ ਹਾਂ ਕਿ ਚਾਵਲ ਤੇ ਦੁੱਧ ਜਦੋਂ ਅਸੀਂ ਇਹਨਾਂ ਨੂੰ ਮਿਲਾਉਂਦੇ ਹਾਂ ਉਹਦੇ ਨਾਲ ਖੀਰ ਬਣਦੀ ਹੈ, ਪਰ ਸ਼ੁਰੂਆਤ ਦੇ ਵਿੱਚ ਕੱਲੇ ਦੁੱਧ ਨੂੰ ਖੀਰ ਕਿਹਾ ਜਾਂਦਾ ਸੀ। Can you imagine that? But ਅੱਜ ਇਹ ਖਤਮ ਹੋ ਗਿਆ, ਕੱਲਾ ਆਹੀ ਰਹਿ ਗਿਆ। ਪੂਰੀ ਤਰ੍ਹਾਂ ਆਪਣੇ ਅਰਥਾਂ ਨੂੰ ਬਦਲ ਲੈਣਾ, ਠੀਕ ਹੈ ਜੀ, ਓਕੇ। ਚਲੋ ਅੱਗੇ ਗੱਲ ਕਰੀਏ ਬੱਚੋ। ਹਾਂ, ਉਹ ਗਵਾਰਾ ਹੋ ਗਿਆ ਨਾ, ਤੇ ਗਵਾਰ ਆਪਾਂ ਰਾਰੇ ਨੂੰ ਕੰਨਾ ਨਹੀਂ ਲਗਾ ਕੇ ਸਿੰਪਲ ਦੇਖ ਰਹੇ ਹਾਂ, ਓਕੇ। ਹੁਣ ਆ ਜਾਓ ਚੌਥਾ। ਚੌਥਾ ਹੈਗਾ ਅਰਥ ਉੱਚਤਾ ਅਰਥ ਉਤਕਰਸ਼। ਜਦੋਂ ਤੁਹਾਡੇ ਪੇਪਰਾਂ ਵਿੱਚ ਆਉਂਦਾ ਨਾ, ਤੁਹਾਨੂੰ ਅਰਥ ਉੱਚਤਾ ਸ਼ਬਦ ਹੀ ਦਿੰਦੇ, ਕਿਉਂਕਿ ਇਹਦੇ ਤੋਂ ਪਤਾ ਚੱਲ ਜਾਂਦਾ ਹੈ ਕਿ ਅਰਥ ਦਾ ਸ਼ਬਦ ਉੱਚਾ ਹੋ ਜਾਏਗਾ, ਮੀਨਿੰਗ ਉੱਚਾ ਹੋ ਜਾਏਗਾ, ਰਾਈਟ? ਬਟ ਉਤਕਰਸ਼ ਦੇ ਦਿੰਦੇ ਆ, ਤਾਂ ਉਤਕਰਸ਼ ਤੇ ਉੱਚਤਾ ਇੱਕੋ ਹੀ ਚੀਜ਼ ਹੈ। ਪਹਿਲਾਂ ਤਾਂ ਇਹ ਯਾਦ ਰੱਖ ਲਿਓ। ਕਈ ਵਾਰੀ ਕੀ ਹੁੰਦਾ ਹੈ, ਕਈ ਐਵੇਂ ਦੇ ਸ਼ਬਦ ਜਿਹੜੇ ਨਾ ਬਹੁਤ ਹੀ ਐਵੇਂ ਹੀ ਹੀਣ ਜਿਹੇ ਸ਼ਬਦ ਹੁੰਦੇ ਸੀ, ਠੀਕ ਹੈ, ਯਾਨੀ ਕਿ ਬਕਵਾਸ ਜਿਹੀਆਂ ਚੀਜ਼ਾਂ ਵਾਸਤੇ ਯੂਜ਼ ਕੀਤੇ ਜਾਂਦੇ ਸੀ, ਬਿਲਕੁਲ ਹੀ ਬੇਮਤਲਬੀ ਚੀਜ਼ਾਂ ਲਈ, ਓਕੇ। ਬਟ ਹੁਣ ਕੀ ਹੋ ਗਿਆ? ਅੱਜ ਉਹ ਉੱਚਤਾ ਦੀ ਪਦਵੀ ਧਾਰਨ ਕਰ ਗਏ, ਅੱਜ ਉਹ ਬਹੁਤ ਵਧੀਆ ਚੀਜ਼ਾਂ ਵਾਸਤੇ ਯੂਜ਼ ਹੋਣ ਲੱਗੇ, ਠੀਕ ਹੈ ਜੀ। ਉਹਨੂੰ ਆਪਾਂ ਸੰਸਕ੍ਰਿਤ ਦੇ ਵਿੱਚ ਲਾਈਕ ਅਰਥ ਉਤਕਰਸ਼ ਕਹਿ ਦਿੰਦੇ ਆ ਤੇ ਪੰਜਾਬੀ ਦੇ ਵਿੱਚ ਅਸੀਂ ਇਹਨੂੰ ਅਰਥ ਉੱਚਤਾ ਕਹਿ ਦਿੰਦੇ ਆ। ਐਗਜ਼ਾਮਪਲ ਲਓ, ਮੁਗਧ, ਫਿਰੰਗੀ ਤੇ ਬਾਬੂ। ਪਹਿਲਾਂ ਅਸੀਂ ਗੱਲ ਕਰਦੇ ਹਾਂ ਮੁਗਧ ਸ਼ਬਦ ਦੀ, ਠੀਕ ਹੈ ਜੀ। ਇਹਦਾ ਮੂਲ ਅਰਥ ਕੀ ਹੁੰਦਾ ਸੀ, ਪਤਾ ਤੁਹਾਨੂੰ? ਮੂਰਖ, ਓਕੇ। ਅੱਜ ਕੀ ਹੋ ਗਿਆ? ਅੱਜ ਜਿਹੜਾ ਪਰਮਾਤਮਾ ਦੀ ਭਗਤੀ ਦੇ ਵਿੱਚ ਮਸਤ ਬੰਦਾ ਹੈਗਾ, ਉਹਨੂੰ ਅਸੀਂ ਮੁਗਧ ਕਹਿ ਦਿੰਦੇ ਆ। ਜਿਹੜਾ ਮਿਊਜ਼ਿਕ ਦੇ ਵਿੱਚ ਮਸਤ ਹੋ ਗਿਆ, ਡੁੱਬ ਗਿਆ, ਉਹਨੂੰ ਅਸੀਂ ਮੁਗਧ ਕਹਿ ਦਿੰਦੇ ਆ। ਕਿੱਥੇ ਤਾਂ ਮੂਰਖ, ਕਿੱਥੇ ਪਰਮਾਤਮਾ ਦੀ ਭਗਤੀ ਦੇ ਵਿੱਚ ਮਸਤ ਬੰਦਾ, ਸਮਝ ਗਏ? ਕਿੰਨਾ ਬਕਵਾਸ ਜਿਹਾ ਉਹਦਾ ਮੀਨਿੰਗ ਸੀਗਾ, ਅੱਜ ਉਹ ਕਿੱਥੇ ਜਾ ਕੇ ਪਹੁੰਚ ਗਿਆ, ਠੀਕ ਹੈ, ਮੁਗਧ ਹੋ ਗਿਆ। ਫਿਰ ਗੱਲ ਕਰੀਏ ਫਿਰੰਗੀ ਦੀ, ਤਾਂ ਫਿਰੰਗੀ ਨਾ ਐਕਚੁਅਲੀ ਪਹਿਲਾਂ ਪਹਿਲਾਂ ਕੀ ਹੁੰਦਾ ਸੀ, ਪੁਰਤਗਾਲ, ਤੁਹਾਨੂੰ ਪਤਾ ਪੋਰਚੁਗੀਜ਼ ਡਾਕੂ ਹੁੰਦੇ ਹੁੰਦੇ ਸੀ, ਹਨਾ? ਤਾਂ ਜਿਹੜੇ ਪੁਰਤਗਾਲੀ ਡਾਕੂ ਹੁੰਦੇ ਸੀ, ਉਹਨਾਂ ਨੂੰ ਕਿਹਾ ਜਾਂਦਾ ਸੀ ਫਿਰੰਗੀ। ਤਾਂ ਨੈਗੇਟਿਵ ਮੀਨਿੰਗ ਹੀ ਸੀ ਨਾ। ਅੱਜ ਕੀ ਹੋ ਗਿਆ? ਬਿਲਕੁਲ ਪੋਜ਼ਿਟਿਵ ਹੋ ਗਿਆ। ਕਿਵੇਂ? ਜਿੰਨੇ ਵੀ ਯੂਰਪ ਦੇ ਵਿੱਚ ਆਮ ਲੋਕ ਰਹਿੰਦੇ ਨੇ, ਅਸੀਂ ਉਹਨਾਂ ਨੂੰ ਕੀ ਕਹਤਾ? ਫਿਰੰਗੀ ਕਹਤਾ। ਯਾਨੀ ਨੈਗੇਟਿਵ ਤੋਂ ਬਿਲਕੁਲ ਪੋਜ਼ਿਟਿਵ ਵਰਡ ਇਹਨੇ ਆਪਦੇ ਬਣਾ ਲਏ, ਮੀਨਿੰਗ ਬਣਾ ਲਏ। ਬਾਬੂ, ਇਹ ਤਾਂ ਤੁਸੀਂ ਦੇਖ ਕੇ ਹੈਰਾਨ ਹੋ ਜਾਣਾ, ਮੈਨੂੰ ਤਾਂ ਆਪ ਨੂੰ ਬੜੀ ਹੈਰਾਨੀ ਹੋਈ ਸੀਗੀ। ਅੱਜ ਅਸੀਂ ਕੀ ਕਰਦੇ ਹਾਂ? ਬਾਬੂ ਅਸੀਂ ਕਹਿ ਦਿੰਦੇ ਹਾਂ, ਕਿਸੇ ਵੀ ਜਗ੍ਹਾ ਦੇ ਉੱਪਰ ਕਲਰਕ ਲੱਗਿਆ ਬੰਦਾ, ਅਸੀਂ ਕਹਿੰਦੇ ਹਾਂ ਬਾਬੂ ਲੱਗਿਆ ਹੋਇਆ ਹੈ ਨਾ। ਇਹ ਅਸਲ ਦੇ ਵਿੱਚ ਗ੍ਰੀਕ ਭਾਸ਼ਾ ਦਾ ਸ਼ਬਦ ਹੈ। ਤੁਹਾਨੂੰ ਪਤਾ ਹੈ, ਸ਼ੁਰੂ ਸ਼ੁਰੂ ਦੇ ਵਿੱਚ ਬਾਬੂ ਨੂੰ ਬਾਂਦਰ ਕਿਹਾ ਜਾਂਦਾ ਹੁੰਦਾ ਸੀ। ਇਮੇਜਿਨ, ਕਿੱਥੇ ਬਾਂਦਰ, ਕਿੱਥੇ ਕਲਰਕ, ਇੰਨਾ ਜ਼ਿਆਦਾ ਉਹਨੇ ਚੇਂਜ ਕਰ ਲਿਆ, ਓਕੇ। ਸਾਡੇ ਇੱਥੇ ਬਾਬੂ ਕੀ ਹੈ? ਪ੍ਰਤਿਸ਼ਠਾ ਦਾ ਅਰਥ ਰੱਖਦਾ ਹੈ, ਪਰ ਉੱਥੇ ਕੀ ਸੀ? ਬਾਂਦਰ, ਯਾਨੀ ਕਿ ਇੱਕ ਜਾਨਵਰ ਦਾ ਨਾਮ ਸੀ। ਇਸ ਕਰਕੇ ਜਿਹੜੇ ਵੀ ਅਰਥ ਆਪਦੇ ਮੀਨਿੰਗ ਨੂੰ ਉੱਚਾ ਲੈ ਜਾਂਦੇ ਨੇ, ਉੱਚੀ ਪਦਵੀ ਹਾਸਲ ਕਰ ਲੈਂਦੇ ਆ, ਉਹਨੂੰ ਅਸੀਂ ਅਰਥ ਉੱਚਤਾ ਜਾਂ ਫਿਰ ਅਰਥ ਉਤਕਰਸ਼ ਕਹਿੰਦੇ ਆ। ਲਾਸਟ ਤੇ ਅਰਥਹੀਨਤਾ ਜਾਂ ਅਰਥ ਅਪਕਰਸ਼ ਦੀ ਗੱਲ ਕਰਦੇ ਆ। ਅਰਥ ਉੱਚਤਾ ਦੇ ਬਿਲਕੁਲ ਉਲਟਾ ਆ ਜਾਂਦਾ ਹੈ ਅਰਥ ਅਪਕਰਸ਼, ਠੀਕ ਹੈ, ਜਾਂ ਫਿਰ ਅਰਥਹੀਨਤਾ, ਓਕੇ। ਤਾਂ ਹੁਣ ਇਹਨਾਂ ਵਿੱਚ ਕੀ ਹੈ, ਕਈ ਵਾਰੀ ਕਈ ਸ਼ਬਦ ਹੁੰਦੇ ਨੇ ਜਿਹੜੇ ਪਹਿਲਾਂ ਬੜੇ ਵਧੀਆ ਐਨ ਪੋਜ਼ਿਟਿਵ ਜਿਹੇ ਵਰਡਸ ਐ, ਮਤਲਬ ਕਿ ਇੱਕ ਕਹਿੰਦੇ ਪ੍ਰਤਿਸ਼ਠਾ ਵਾਲੇ ਸ਼ਬਦ ਹੁੰਦੇ ਸੀ, ਉਹਨਾਂ ਦੇ ਅਰਥ ਹੁੰਦੇ ਸੀ। ਅੱਜ ਉਹ ਜਮਾਂ ਹੀ ਢਹਿ ਢੇਰੀ ਹੋਏ ਪਏ ਨੇ, ਉਹਨਾਂ 'ਚ ਨੀਵਾਂਪਨ ਆ ਗਿਆ, ਭੈੜੇ ਜਿਹੇ ਹੋ ਗਏ ਨੇ, ਉਹਨਾਂ ਤੋਂ ਉਲਟਾ ਹੋ ਗਿਆ ਨਾ, ਠੀਕ ਹੈ। ਹੁਣ ਜਿਵੇਂ ਕਿ ਆਪਾਂ ਸਮਝਦੇ ਹਾਂ, ਇਹਦੇ ਵਿੱਚ ਕਾਲ, ਭੂਤ ਤੇ ਅਫਲਾਤੂਨ, ਇਹ ਤਿੰਨ ਸ਼ਬਦ ਲਓ। ਪਹਿਲਾਂ ਅਸੀਂ ਗੱਲ ਕਰਦੇ ਹਾਂ ਕਾਲ ਦੀ। ਕਿਸੇ ਟਾਈਮ ਦੇ ਉੱਪਰ ਕਾਲ ਦਾ ਮਤਲਬ ਕੀ ਹੁੰਦਾ ਸੀ? ਕੋਈ ਵੀ ਸਮਾਂ, ਹਨਾ, ਉਹਨੂੰ ਅਸੀਂ ਕਾਲ ਕਹਿ ਦਿੰਦੇ ਹੁੰਦੇ ਸੀ। ਪਰ ਅੱਜ ਜੇ ਕੋਈ ਕਹਿੰਦਾ ਨਾ ਕਾਲ ਆ ਗਿਆ, ਉਹ ਬੰਦਾ ਕਹਿੰਦਾ ਹੱਥ ਜੋੜੇ, ਇੰਨਾ ਨੈਗੇਟਿਵ ਨਾ ਬੋਲ, ਹਨਾ, ਯਾਨੀ ਕਿ ਮੌਤ ਆ ਗਈ, ਰਾਈਟ? ਕਿੰਨਾ ਜ਼ਿਆਦਾ ਮੀਨਿੰਗ ਚੇਂਜ ਹੋ ਗਿਆ, ਓਕੇ। ਭੂਤ ਦੀ ਗੱਲ ਕਰੋ, ਪਹਿਲਾਂ ਕੀ ਹੁੰਦਾ ਸੀਗਾ? ਭੂਤ ਦਾ ਮਤਲਬ ਹਰ ਇੱਕ ਜੀਵ ਜਿਹੜਾ ਦੁਨੀਆ ਤੇ ਹੈਗਾ ਨਾ, ਉਹਨੂੰ ਭੂਤ ਕਿਹਾ ਜਾਂਦਾ ਸੀ। ਬਾਅਦ ਵਿੱਚ ਕੀ ਹੋ ਗਿਆ? ਜਿਹੜੇ ਰਾਖਸ਼ ਹੁੰਦੇ ਸੀ, ਹਨਾ, ਉਹਨਾਂ ਨੂੰ ਭੂਤ ਕਿਹਾ ਜਾਣ ਲੱਗ ਗਿਆ, ਰਾਈਟ?
ਅਫਲਾਤੂਨ ਦੀ ਗੱਲ ਕਰ ਲਓ। ਅਫਲਾਤੂਨ ਐਕਚੁਅਲੀ ਪਲੈਟੋ ਸੀਗਾ। ਪਲੈਟੋ ਨੂੰ ਅਫਲਾਤੂਨ ਕਿਹਾ ਜਾਂਦਾ ਸੀ। ਤੁਹਾਨੂੰ ਪਤਾ ਨਾ, ਯੂਨਾਨੀ ਦਾਰਸ਼ਨਿਕ ਹੋਇਆ ਪਲੈਟੋ, ਉਹ ਸੀਗਾ ਅਫਲਾਤੂਨ। ਪਰ ਅੱਜ ਅਸੀਂ ਕੀ ਕਰਦੇ ਹਾਂ? ਕੋਈ ਵੀ ਧੋਖੇਬਾਜ਼ ਬੰਦਾ ਹੈ, ਹਨਾ, ਅਸੀਂ ਉਹਨੂੰ ਕਹਿ ਦਿੰਦੇ ਹਾਂ ਫਲਾਤੂ। ਇਹ ਮਾੜਾ ਜਿਹਾ ਯਾਦ ਰੱਖ ਲਿਓ, ਫਲਾਤੂ ਸ਼ਬਦ ਜਿਹੜਾ ਹੈ, ਇਹ ਕਿਹੜੇ ਸ਼ਬਦ ਦਾ ਤਦਭਵੀਕਰਨ ਹੈ? ਇਹ ਹੈਗਾ ਜੀ ਅਫਲਾਤੂਨ ਦਾ ਹੀ ਤਦਭਵੀਕਰਨ, ਠੀਕ ਹੈ। ਤਾਂ ਕਿੰਨਾ ਜ਼ਿਆਦਾ, ਕਿੱਥੇ ਇੱਕ ਦਾਰਸ਼ਨਿਕ ਤੇ ਕਿੱਥੇ ਇੱਕ ਠੱਗ ਤੇ ਧੋਖੇਬਾਜ਼ ਬੰਦਾ। ਓਕੇ, ਤਾਂ ਐਦਾਂ ਇਹ ਜਿਹੜੀਆਂ ਪੰਜ ਚਾਲਾਂ ਹੈ, ਇਹ ਅਰਥ ਦੀਆਂ ਚਾਲਾਂ ਹੁੰਦੀਆਂ ਨੇ। ਕਦੀ ਇਹ ਆਪਦੇ ਮੂਲ ਤੋਂ ਫੈਲ ਜਾਂਦੇ ਨੇ, ਠੀਕ ਹੈ, ਜਿਹਨੂੰ ਅਸੀਂ ਅਰਥ ਵਿਸਤਾਰ ਕਹਿ ਦਿੰਦੇ ਹਾਂ। ਓਕੇ, ਕਦੀ ਇਹ ਆਪਦੇ ਮੂਲ ਤੋਂ ਸੁੰਗੜ ਜਾਂਦੇ ਆ, ਜਿਹਨੂੰ ਅਸੀਂ ਅਰਥ ਸੰਕੋਚ ਕਹਿ ਦਿੰਦੇ ਆ। ਕਦੀ ਬਿਲਕੁਲ ਹੀ ਬਦਲ ਜਾਂਦੇ ਆ, ਟ੍ਰਾਂਸਫਰ ਹੀ ਕਰਵਾ ਲੈਂਦੇ ਆ, ਉਹਨੂੰ ਅਸੀਂ ਅਰਥ ਆਦੇਸ਼ ਕਹਿ ਦਿੰਦੇ ਆ, ਕਿਉਂਕਿ ਇਹਨਾਂ ਦੀ ਬਦਲੀ ਦੇ ਆਦੇਸ਼ ਆ ਜਾਂਦੇ ਆ ਸਰਕਾਰ ਵੱਲੋਂ। ਓਕੇ, ਕਦੇ ਉਚਾਏ ਜਾਂਦੇ ਨੇ, ਯਾਨੀ ਕਿ ਅਰਥ ਉੱਚਤਾ ਜਾਂ ਅਰਥ ਉਤਕਰਸ਼ ਹੋ ਜਾਂਦਾ ਹੈ। ਕਦੇ ਹੀਣੇ ਹੋ ਜਾਂਦੇ ਆ, ਅਰਥਹੀਣਤਾ ਜਾਂ ਫਿਰ ਅਰਥ ਅਪਕਰਸ਼ ਹੋ ਜਾਂਦਾ ਹੈ। ਪੰਜ ਹੋ ਗਏ ਨਾ, ਰਾਈਟ? ਤਾਂ ਇਹ ਨਹੀਂ ਹੈ, ਤੁਸੀਂ ਇਹ ਨਹੀਂ ਕਹਿ ਸਕਦੇ ਕਿ ਹਾਲੇ ਇਸ ਤੋਂ ਬਿਨਾਂ ਕੀ ਫਿਊਚਰ ਦੇ ਵਿੱਚ ਕੋਈ ਚੇਂਜ ਨਹੀਂ ਹੋਏਗਾ। ਬਿਲਕੁਲ ਹੋ ਸਕਦਾ ਹੈ। ਫਿਊਚਰ ਦੇ ਵਿੱਚ ਕਦੀ ਕੋਈ ਨਵੇਂ ਸ਼ਬਦ ਆਣਗੇ ਹੀ ਨਹੀਂ ਜਾਂ ਸ਼ਬਦਾਂ ਦੇ ਵਿੱਚ ਪਰਿਵਰਤਨ ਹੋਏਗਾ ਹੀ ਨਹੀਂ। ਬਿਲਕੁਲ ਹੋਏਗਾ। ਹਾਲੇ ਵੀ ਭਾਸ਼ਾ ਮਨੋਵਿਗਿਆਨ ਇਹਦੇ ਬਾਰੇ ਕਾਫੀ ਜ਼ਿਆਦਾ ਅਧਿਐਨ ਕਰਦਾ ਪਿਆ ਹੈ। ਓਕੇ, ਫਿਊਚਰ ਦੇ ਵਿੱਚ ਹੋ ਸਕਦਾ ਹੈ ਇਹਦੇ ਬਾਰੇ ਸਾਨੂੰ ਕੁਝ ਹੋਰ ਵੀ ਪਤਾ ਚੱਲੇ, ਫਿਰ ਅਸੀਂ ਕੀ ਕਰਾਂਗੇ, ਇਹਦੇ ਬਾਰੇ ਹੋਰ ਵੀ ਜ਼ਿਆਦਾ ਜਿਹੜੇ ਨਵੇਂ ਲੈਕਚਰਸ ਹੋਣਗੇ, ਹੋਰ ਵੀ ਲਿਆਵਾਂਗੇ, ਠੀਕ ਹੈ। ਚਲੋ, ਹੁਣ ਮੈਨੂੰ ਇਹ ਦੱਸੋ ਕਿ ਹੁਣ ਤੋਂ ਬਾਅਦ ਕਦੀ ਇਹ ਤਾਂ ਨਹੀਂ ਹੋਏਗਾ ਕਿ ਤੁਸੀਂ ਇਹਨਾਂ ਪੰਜਾਂ ਨੂੰ ਕਦੀ ਭੁੱਲੋਗੇ? ਹੁਣ ਯਾਦ ਰਹਿ ਜਾਣਗੇ, ਠੀਕ ਹੈ। ਬੜੀਆਂ ਸਿੰਪਲ ਜਿਹੀਆਂ ਚੀਜ਼ਾਂ ਸੀਗੀਆਂ। ਓਕੇ, ਜਿਵੇਂ ਤੁਸੀਂ ਕਿਹਾ ਸੀ ਕਿ ਬੜੀ ਕਨਫਿਊਜ਼ਨ ਹੋ ਜਾਂਦੀ ਹੈ, ਮੈਨੂੰ ਲੱਗਦਾ ਹੈ ਕਿ ਅੱਜ ਸ਼ਾਇਦ ਕਨਫਿਊਜ਼ਨ ਦੂਰ ਹੋ ਗਈ ਹੋਏਗੀ ਤੇ ਹੁਣ ਦੁਬਾਰਾ ਕਦੀ ਨਹੀਂ ਹੋਊਗੀ। ਸਹੀ ਕਿਹਾ? ਤਾਂ ਫਿਰ ਜਾਂਦੇ ਜਾਂਦੇ ਲਾਈਕ ਕਰੋ ਫਟਾਫਟ ਐਂਡ ਸ਼ੇਅਰ ਜ਼ਰੂਰ ਕਰ ਦਿਓ। ਓਕੇ, ਅੱਛਾ ਪ੍ਰੀਤ ਜੀ, MA ਵਿੱਚ ਟੌਪਿਕ ਹੈਗਾ। ਚਲੋ ਫਿਰ MA ਵਾਲੇ ਵਿਦਿਆਰਥੀਆਂ ਲਈ ਤਾਂ ਹੋਰ ਵੀ ਵਧੀਆ ਹੋ ਗਿਆ। ਨਛੱਤਰ ਜੀ, ਕੀ ਹੋਇਆ? ਲਾਈਕ ਨੈਟਵਰਕ ਇਸ਼ੂ ਸੀਗਾ? ਨਛੱਤਰ ਜੀ, ਕੀ ਤੁਸੀਂ ਕਲਾਸ ਵਿੱਚੋਂ ਲਈ ਹੈ, ਨੈਟਵਰਕ ਇਸ਼ੂ ਸੀ ਜਾਂ ਸਮਝ ਹੀ ਨਹੀਂ ਆਈ? ਹਾਂਜੀ, ਦੱਸਿਓ ਜ਼ਰਾ। ਨਛੱਤਰ ਜੀ, ਮੈਂ ਤੁਹਾਡੇ ਮੈਸੇਜ ਦੀ ਵੇਟ ਕਰ ਰਹੀ ਹਾਂ। ਅੱਛਾ, 9 ਵਜੇ ਵਾਲੀ ਕਲਾਸ ਪੰਜਾਬ ਜੀਓਗ੍ਰਾਫੀ ਦੀ ਹੈ, ਲਗਾ ਲੈਣਾ।
ਅੱਛਾ, ਸਮਝ ਨਹੀਂ ਆਈ। ਨਛੱਤਰ ਜੀ, ਕੰਮ ਕਰਿਓ, ਕਿਉਂਕਿ ਜਦੋਂ ਕਲਾਸ ਮੇਰੇ ਹਿਸਾਬ ਦੇ ਨਾਲ 8 ਮਿੰਟ ਦੀ ਸ਼ਾਇਦ ਜਾਂ 10 ਮਿੰਟ ਦੀ ਚਲੀ ਗਈ ਸੀ, ਉਦੋਂ ਤੁਸੀਂ ਪੁੱਛਿਆ ਸੀ ਮੈਮ ਇਹ ਟੌਪਿਕ ਕਿਹੜਾ ਹੈ, ਰਾਈਟ? ਮਤਲਬ ਉਦੋਂ ਤੱਕ ਹਾਲੇ ਤੱਕ ਸ਼ਾਇਦ ਤੁਹਾਨੂੰ ਟੌਪਿਕ ਕਲੀਅਰ ਨਹੀਂ ਸੀ। ਤੁਸੀਂ ਇੱਕ ਕੰਮ ਕਰਨਾ, ਇਹੀ ਵਾਲੀ ਕਲਾਸ ਇੱਕ ਵਾਰੀ ਦੁਬਾਰਾ ਤੋਂ ਲਗਾਣਾ। ਜੇ ਤੁਸੀਂ ਇਹ ਪਹਿਲੀ ਵਾਰੀ ਟੌਪਿਕ ਸਮਝ ਰਹੇ ਹੋ ਨਾ, ਫਿਰ ਤਾਂ ਫॉर ਸ਼ੋਰ ਔਖਾ ਲੱਗੇਗਾ, ਕਿਉਂਕਿ ਇਹ ਸ਼ਬਦ ਜਿਹੜਾ ਇਹ ਟੌਪਿਕ ਹੈ ਨਾ, ਇਹ ਪ੍ਰੀਤ ਜੀ ਨੇ ਤੇ ਕੁਝ ਹੋਰ ਸਟੂਡੈਂਟਸ ਨੇ ਸਪੈਸ਼ਲ ਬੋਲਿਆ ਸੀ ਕਿ ਅਸੀਂ ਬੜੇ ਕਨਫਿਊਜ਼ ਹੁੰਦੇ ਆ, ਜਿੰਨੀ ਵਾਰੀ ਮਰਜ਼ੀ ਪੜ੍ਹ ਲਓ ਸਮਝ ਹੀ ਨਹੀਂ ਆਉਂਦੀ। ਓਕੇ, ਤਾਂ ਇਸ ਕਰਕੇ ਮਤਲਬ ਇਹ ਵਾਲਾ ਟੌਪਿਕ ਕਰਵਾ ਦਿਓ। ਤਾਂ ਇਹ ਤੁਸੀਂ ਵੀ ਅਗਰ ਪਹਿਲੀ ਵਾਰੀ ਕੀਤਾ ਹੈ ਤਾਂ ਇੱਕ ਵਾਰੀ ਦੁਬਾਰਾ ਇਹਨੂੰ ਦੇਖਣਾ, ਫੇਰ ਹੀ ਤੁਹਾਨੂੰ ਸਮਝ ਆਏਗਾ, ਨਹੀਂ ਤਾਂ ਸਮਝ ਨਹੀਂ ਆਣਾ। ਪਹਿਲੀ ਵਾਰੀ ਇਹ ਟੌਪਿਕ ਔਖਾ ਲੱਗਦਾ ਹੈ। ਓਕੇ, ਅੱਛਾ, ਹਰਪ੍ਰੀਤ ਜੀ ਕਹਿੰਦੇ ਨੇ ਮੈਨੂੰ ਅੱਜ ਸਮਝ ਲੱਗੀ ਇਸ ਟੌਪਿਕ ਦੀ, ਬਹੁਤ ਵਧੀਆ। ਤਾਂ ਹੀ ਮੈਂ ਕਿਹਾ ਇੱਕ ਵਾਰੀ ਦੁਬਾਰਾ ਜ਼ਰੂਰ ਇਹਨੂੰ ਦੇਖ ਲੈਣਾ, ਠੀਕ ਹੈ? ਚਲੋ, ਓਕੇ ਜੀ, ਬਾਏ then, ਕੱਲ।